ਸੋ ਆਓ ਹੁਣ ਮਾਤਾ ਜੀ ਸਾਡੇ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਉਂਦੇ ਹਾਂ। ਸਤਿ ਸ਼੍ਰੀ ਅਕਾਲ ਮਾਤਾ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਹੈ?
ਵਧੀਆ ਜੀ।
ਚੜ੍ਹਦੀ ਕਲਾ?
ਹਾਂਜੀ।
ਅੱਛਾ ਮਾਤਾ ਜੀ, ਗੱਲਬਾਤ ਕਰੀਏ ਵੀ ਘਰ 'ਚ ਪਹਿਲਾਂ ਕਿੰਨੇ ਮੈਂਬਰ ਨੇ?
ਸਾਡੇ ਸਾਡੇ ਸੁੱਖ ਨਾਲ ਦੋ ਬੇਟੇ ਨੇ ਅਤੇ ਉਹਨਾਂ ਦੇ ਦੋ ਦੋ ਬੱਚੇ ਨੇ।
ਹੂੰ ਹੂੰ ਕੀ ਕਰਦੇ ਨੇ ਉਹ ਦੋ ਬੇਟੇ?
ਕੀ ਕਰਦੇ, ਪੜ੍ਹਾਈ ਕਰਦੇ ਨੇ, ਦੋ ਤਾਂ ਕੋਰਸ ਕਰ ਰਹੇ ਨੇ, ਦੋ ਪੜ੍ਹ ਰਹੇ ਨੇ।
ਅੱਛਾ ਅੱਛਾ ਮਾਤਾ ਜੀ, ਗੱਲਬਾਤ ਕਰੀਏ ਹੈ ਨਾ ਵੀ ਅੱਜ ਦੇ ਜ਼ਮਾਨੇ 'ਚ ਤੁਸੀਂ ਕਿਵੇਂ ਦੇਖਦੇ ਹੋ ਵੀ ਅੱਜ ਦਾ ਪਿਆਰ ਕਿਵੇਂ ਦਾ ਰਹਿ ਗਿਆ ਆ?
ਹਾਂਜੀ। ਪਿਆਰ ਉੱਡ ਗਿਆ, ਪਿਆਰ ਨਹੀਂ ਰਿਹਾ।
ਹੂੰ ਹੂੰ
ਬੱਚਿਆਂ ਦਾ ਵੀ ਪਿਆਰ ਨਹੀਂ ਅਤੇ ਜਾਂ ਦੂਜੇ ਜਣੇ ਰਿਸ਼ਤੇਦਾਰਾਂ ਦਾ ਵੀ ਘੱਟਦਾ ਜਾ ਰਿਹਾ।
ਹੂੰ ਪਹਿਲਾਂ ਦਾ ਕਿਵੇਂ ਹੁੰਦਾ ਸੀਗਾ?
ਪਹਿਲਾਂ ਵਧੀਆ ਸੀ, ਪਹਿਲਾਂ ਹਰ ਇੱਕ ਕੰਮ ਪੁੱਛ ਕੇ ਕਰਦੇ ਬੱਚੇ, ਹੁਣ ਆਪ ਹਮਾਰੇ ਹੋ ਰਹੇ।
ਹੂੰ ਹੂੰ
ਇਹੋ ਹੀ ਬਸ ਗੱਲ ਆ ਵੀ ਅੱਗੇ ਵਰਗਾ ਮਾਹੌਲ ਨਹੀਂ ਰਿਹਾ, ਪਹਿਲਾਂ ਵਰਗਾ।
ਹੂੰ ਤੁਸੀਂ ਇੱਕ ਚੀਜ਼ ਦੇਖਦੇ ਹੋ ਵੀ ਪਹਿਲਾਂ ਹੁੰਦਾ ਸੀ, ਸਿਹਤ ਹੁੰਦੀ ਸੀ ਨਾ ਵੀ ਬੰਦਾ ਸੌ ਕੱਟ ਜਾਂਦਾ ਸੀਗਾ, ਅੱਜ ਦੇ ਜ਼ਮਾਨੇ 'ਚ ਪੰਜਾਹ ਨਹੀਂ ਕੱਟ ਪਾਉਂਦਾ।
ਹਾਂ, ਕੰਮ ਪੰਜਾਹ ਨਹੀਂ ਕੱਟ ਪਾ ਰਿਹਾ। ਹਾਂ, ਤਾਂ ਅਸੀਂ ਤਾਂ ਪੰਜਾਹ ਤੋਂ ਉੱਤੇ ਹੋ ਗਏ, ਪਰ ਮਤਲਬ ਅਸੀਂ ਪਹਿਲਿਆਂ ਚੋਂ ਆ, ਹੁਣ ਵਾਲਿਆਂ ਚੋਂ ਨਹੀਂ।
ਹੂੰ ਹੂੰ
ਹਾਂ, ਸਾਡੀ ਸੱਤਰ ਸਾਲ ਦੀ ਉਮਰ ਹੋ ਗਈ ਹੈ, ਸੱਤਰ ਤੋਂ ਵੀ ਬਹੱਤਰ ਦੀ ਹੈ।
ਹੂੰ ਹੂੰ
ਅਤੇ ਬਾਕੀ ਇਸ ਤਰ੍ਹਾਂ ਵਾ ਵੀ ਪਹਿਲੇ ਵਰਗਾ ਮਾਹੌਲ ਜਿਹੜਾ ਉਹ ਨਹੀਂ ਗਾ, ਪਹਿਲਾਂ ਬਹੁਤ ਵਧੀਆ ਸੀ।
ਹੂੰ
ਹੁਣ ਤਾਂ ਦਾ ਮਾਰੀ ਕਰ ਰਹੇ ਨੇ, ਕੰਨਾਂ 'ਚ ਕਾਂਟੇ ਨਹੀਂ ਰਹਿਣ ਦਿੰਦੇ, ਕੋਈ ਵਾਲੀ ਨਹੀਂ ਰਹਿਣ ਦਿੰਦੇ, ਹੈਂ, ਜਿਵੇਂ ਖੋਹ ਮਾਈ ਕਰ ਰਹੇ ਨੇ।
ਕਿਉਂ ਇਹ ਚੀਜ਼ਾਂ ਕਿਉਂ ਰਹਿ ਗਈਆਂ ਨੇ?
ਇਹ ਪਤਾ ਨਹੀਂ ਕਾਹਤੋਂ ਇਹ ਨਸ਼ੇ ਜ਼ਿਆਦਾ ਵੱਧ ਗਏ, ਨਸ਼ਿਆਂ ਕਾਰਨ ਹੈ।
ਹੂੰ
ਹੋਰ ਤਾਂ ਸਭ ਠੀਕ ਠਾਕ ਹੈ।
ਮਾਤਾ ਜੀ, ਇੱਕ ਚੀਜ਼ ਪੁੱਛਣਾ ਵੀ ਤੁਸੀਂ ਦੇਖ ਰਹੇ ਹੋ ਵੀ ਪਿੰਡਾਂ 'ਚੋਂ ਬੱਚੇ ਬਾਹਰ ਜਾਈ ਜਾ ਰਹੇ ਨੇ, ਦੇਖਦੇ ਹੋ ਇਹ ਚੀਜ਼ਾਂ ਨੂੰ ਕਿਵੇਂ ਦੇਖ ਰਹੇ ਹੋ ਤੁਸੀਂ?
ਬਹੁਤ ਔਖੇ ਵੇਖਦੇ ਆ ਬੱਚੇ, ਸਾਡਾ ਵੀ ਇੱਕ ਬਾਹਰ ਗਿਆ ਅਤੇ ਪਰ ਘਲਾ ਕੇ ਅਸੀਂ ਰਾਜੀ ਨਹੀਂ ਵਿੱਚੋਂ ਵੀ ਬੱਚੇ ਨੂੰ ਚਾਂਭੀ ਹੋ ਰਿਹਾ ਵੀ ਦੂਜਾ ਚੱਲ ਗਿਆ, ਮੈਂ ਕਾਹਤੋਂ ਰਹਿ ਗਿਆ, ਮੈਂ ਵੀ ਜਾਣਾ।
ਹੂੰ ਹੂੰ
ਛੋਟੇ ਛੋਟੇ ਬੱਚੇ ਜਾ ਰਹੇ ਨੇ, ਕੀ ਕਰੀਏ?
ਹੂੰ
ਪਲੱਸ ਟੂ ਕਰਕੇ, ਨਹੀਂ ਤਾਂ ਬੱਚਾ ਜਿੰਨਾ ਆਪਾਂ ਪੜ੍ਹਾਉਂਦੇ ਪੜ੍ਹਨ, ਬੱਚਿਆਂ ਨੂੰ ਬਾਹਰ ਦਾ ਹੋ ਰਿਹਾ ਦੂਜੇ ਦੂਜੇ ਵੱਲ ਵੇਖ ਕੇ।
ਹੂੰ ਬਾਹਰ ਦਾ ਹੋ ਰਿਹਾ।
ਹਾਂਜੀ।
ਅਸਲ ਮਾਂ ਦਾ ਪਿਆਰ ਕੀ ਹੁੰਦਾ, ਜਦੋਂ ਹੁਣ ਤੁਸੀਂ ਕਿਹਾ ਨਾ ਸਾਡਾ ਬੱਚਾ ਬਾਹਰ ਗਿਆ ਹੈ ਨਾ, ਤੁਹਾਨੂੰ ਕਿੰਨੀ ਟੈਨਸ਼ਨ ਹੁੰਦੀ ਹੈ?
ਘਬਰਾ ਹੁੰਦਾ ਵੀਰ ਪੂਰਾ, ਕਿਸੇ ਵੇਲੇ ਇੰਨਾ ਮਨ ਖਰਾਬ ਹੁੰਦਾ ਕਿਤੇ ਬੱਚੇ ਤਾਂ ਛਾਤੀ ਨਾਲ ਲਾ ਕੇ ਰੱਖੀ ਦੇ ਕਿੱਥੇ ਪਰਦੇਸਾਂ 'ਚ, ਕਦੋਂ ਜਾਵਾਂ ਕਦੋਂ ਦੇਖੀਏ, ਜਾਇਆ ਨਹੀਂ ਜਾਂਦਾ, ਗੱਲ ਕਾਹਦੀ।
ਹੂੰ ਹੂੰ ਅੱਛਾ ਮਾਤਾ ਜੀ, ਇੱਕ ਚੀਜ਼ ਹੋਰ ਪੁੱਛਦਾ, ਬਾਪੂ ਨਾਲ ਪਿਆਰ ਕਿੰਨਾ ਹੈ?
ਬਾਪੂ ਨਾਲ ਬਹੁਤ ਆ, ਬਾਪੂ ਨਾਲ ਬਹੁਤ ਆ।
ਹੈਂ? ਬਹੁਤ ਪਿਆਰ।
ਆਹੋ, ਉਹੀ ਸਾਂਭ ਰਿਹਾ ਬਾਪੂ ਹੀ, ਬੱਚੇ ਤਾਂ ਆਪੋ ਆਪਣੇ। ਹਾਂਜੀ ਹਾਂਜੀ।
ਅੱਛਾ ਬਾ ਐ ਹੁੰਦਾ ਵੀ ਲੜਾਈ ਲੜੂਈ ਹੋਈ ਹੈ ਬਾਪੂ ਨਾਲ ਕਦੇ?
ਨਹੀਂ ਨਹੀਂ, ਉਹ ਤਾਂ ਮਾੜੇ ਮੋਟੇ ਤਾਂ ਤੈਨੂੰ ਪਤਾ ਹੀ ਹੈ ਫਿਰ, ਮਾੜੇ ਮੋਟੇ ਤੇ ਕਰ ਲਈਦੀ ਗੜਬੜ ਸ਼ੜਬੜ।
ਹੂੰ ਕਿਵੇਂ ਦੀ ਲੜਾਈ ਹੁੰਦੀ ਆ?
ਲੜਾਈ ਐਂ ਵੀ ਦਾਰੂ ਪਿਆਲਾ ਪੀਂਦੇ ਤੇ ਆਪਾਂ ਮਨੇ ਕਰਨੇ ਵੀ ਇਹ ਚ ਕੰਮ ਠੀਕ ਨਹੀਂ।
ਹੂੰ ਤੇ ਮੰਨ ਜਾਂਦੇ ਨੇ ਫਿਰ?
ਪੈਗ ਪੁਗ ਨਹੀਂ ਮੰਨਦੇ, ਨਹੀਂ <laughs> ਮੰਨਦੇ ਨਹੀਂ, ਤਦੇ ਕਰਕੇ ਮਾੜਾ ਮੋਟਾ ਝਗੜਾ ਹੋ ਜਾਂਦਾ, ਮਾੜਾ ਮੋਟਾ।
ਹੂੰ ਪਰ ਪਿਆਰ ਹੈ ਵਾਧੂ।
ਪਿਆਰ ਵਾਧੂ, ਬਹੁਤ ਜ਼ਿਆਦਾ।
ਹੂੰ ਜੇ ਬਾਪੂ ਨੇ ਦੱਸਣਾ ਹੋਵੇ ਬੇਬੇ ਨੂੰ ਪਿਆਰ ਕਰਦਾ, ਕਿਵੇਂ ਦੱਸਣਗੇ? ਕਿ ਬੇਬੇ ਨੂੰ ਪਤਾ ਹੀ ਆ ਵੀ ਹਾਂ ਬਹੁਤ।
ਬੇਬੇ ਨੂੰ ਸਾਰਾ ਪਤਾ, ਮੈਨੂੰ ਤਾਂ ਸਾਰਾ ਹੀ ਪਤਾ ਵੀ ਇਹ ਤਾਂ ਹੁਣ ਤੈਨੂੰ ਪਤਾ ਮਾਲਕ ਦੇ ਬਣਾਇਆ ਹੋਇਆ, ਮਹਾਰਾਜਿਆਂ ਤੋਂ ਬਣਿਆ ਆ ਰਿਹਾ ਹੈ ਨਾ, ਇਹ ਕਿਹੜਾ ਆਪਾਂ ਹੀ ਕਰਿਆ।
ਹੂੰ ਤੁਸੀਂ ਇੱਕ ਚੀਜ਼ ਦੇਖਦੇ ਹੋ ਵੀ ਅੱਜ ਕੱਲ੍ਹ ਉਹ ਪਿਆਰ ਨਹੀਂ ਰਿਹਾ, ਜਿਵੇਂ ਹੈ ਨਾ ਵੀ ਉਹ ਰਿਸ਼ਤਾ ਨਹੀਂ ਰਿਹਾ।
ਉਹ ਰਿਸ਼ਤਾ ਤੇ ਦਿਸਣ ਹੀ ਲੱਗ ਰਿਹਾ ਵੀ ਜਿਹੜੇ ਹੁਣ ਖਾਂਦੇ ਪੀਂਦੇ ਨਸ਼ੇ ਖਾਂਦੇ ਨੇ, ਉਹਨਾਂ ਦਾ ਗਾਂਹ ਬੱਚਿਆਂ ਦਾ ਪਿਆਰ ਕਿੱਥੇ, ਨਾ ਟੱਬਰਾਂ ਨਾਲ ਹੀ ਹੈ। ਮਿੰਟ 'ਚੋਂ ਦੀ ਐਂ ਹੋ ਜਾਂਦਾ। ਹੁਣ ਤੁਸੀਂ ਕਿਤੇ ਜਾ ਕੇ ਪੁੱਛੋ, ਇੰਨਾ ਪਿਆਰ ਹੈ ਹੀ ਨਹੀਂ, ਝਗੜਾ ਜ਼ਿਆਦਾ ਹੈ।
ਇੱਕ ਚੀਜ਼ ਪੁੱਛਦਾ ਮਾਤਾ ਜੀ, ਜਿਹੜੇ ਬੱਚੇ ਹੁੰਦੇ ਨਾ, ਰੱਬ ਨਾ ਕਰੇ ਹੈ ਨਾ ਇਹ ਚੀਜ਼ਾਂ ਨਹੀਂ ਹੋਈਆਂ ਵੈਸੇ ਤਾਂ, ਕੱਲ੍ਹ ਨੂੰ ਤੁਸੀਂ ਸੋਚੋ ਵੀ ਹੈ ਨਾ ਵੀ ਬੱਚਾ ਨਸ਼ੇ 'ਤੇ ਗਿਆ ਹੋਇਆ, ਕਿੰਨਾ ਔਖਾ ਹੈ ਮੋੜਨਾ।
ਬਹੁਤ ਔਖਾ, ਬਹੁਤ ਔਖਾ। ਮੰਨਦੇ ਹੀ ਨਹੀਂ ਬੱਚੇ, ਗੱਲ ਕਾਹਦੀ ਵੀ ਮੰਨਦੇ ਨੀ, ਜਿਹੜਾ ਬੱਚਾ ਗਿੱਝ ਜਾਂਦਾ ਤਾਂ ਗਿੱਝ ਹੀ ਜਾਂਦਾ।
ਹੂੰ ਦੇਖਦੇ ਹੋ ਵੀ ਜਦੋਂ ਬੱਚਾ ਨਸ਼ੇ ਚੱਲ ਜਾਂਦਾ ਹੈ ਨਾ ਵੀ ਉਹ ਚੀਜ਼ ਉਹਨੂੰ ਕਿੰਨੀ ਖਾਰੀ ਹੁੰਦੀ ਆ, ਖਾਂਦੇ ਖਾਂਦੇ ਉਹ ਉਹਦੇ ਪਿੱਛੇ ਕੀ ਕੀ ਹੁੰਦਾ, ਉਹ ਆਪਣਾ ਘਰ ਵੀ ਵੇਚ ਦਿੰਦਾ, ਸਭ ਕੁਝ ਕਰ ਦਿੰਦਾ।
ਨਹੀਂ,
ਪਰ ਅੱਜ ਕੱਲ੍ਹ ਉਹ ਚੀਜ਼ਾਂ ਲੋਕਾਂ 'ਚ ਹੈ ਨਾ ਵੀ ਕਿਤੇ ਨਾ ਕਿਤੇ ਰਹੀਆਂ ਨਹੀਂ, ਉਹ ਚੀਜ਼ ਸੋਚਦੇ ਨਹੀਂ ਵੀ।
ਸਾਡੇ ਬੱਚੇ ਅਜੇ ਫੇਰ ਬਹੁਤ ਠੀਕ ਨੇ, ਅਜੇ ਫੇਰ ਵੀ ਆਪਣੇ ਮਾਂ ਪਿਓ ਨੂੰ ਜੋ ਕੰਮ ਕਰ ਰਹੇ ਪੁੱਛ ਕੇ ਕਰ ਰਹੇ, ਵਧੀਆ ਕਾਰਖਾਨਾ ਚਲਾ ਰੱਖਿਆ।
ਹੂੰ
ਇੱਕ ਤਾਂ ਜਮੀ ਨਹੀਂ ਖਾਂਦਾ ਪੀਂਦਾ, ਇੱਕ ਮਾੜਾ ਮੋਟਾ ਬਹਿੰਦਾ ਸੰਗ ਦੇ।
ਜਿਹੜਾ ਬਾਹਰ ਗਿਆ ਉਹਨੂੰ ਕਿੰਨੇ ਦਿਨ ਕਿੰਨੇ ਚਿਰ ਹੋ ਗਏ ਦੇਖੇ ਨੂੰ?
ਉਹਨੂੰ ਹਜੇ ਪੁੱਤ ਸਾਲ ਨਹੀਂ ਹੋਇਆ, ਨੌ ਕੁ ਮਹੀਨੇ ਹੋਏ ਆ, ਨੌ ਕੁ ਮਹੀਨੇ ਹੋਏ ਆ।
ਹੂੰ ਨੌ ਕੁ ਮਹੀਨੇ ਹੋਏ।
ਹੂੰ ਹੂੰ।
ਤੇ ਕਹਿੰਦਾ ਵੀ ਵਾਪਿਸ ਕਦੋਂ ਆਉਂਗਾ, ਦੱਸ ਗੱਲ ਗੁੱਲ ਹੁੰਦੀ ਹੈ?
ਆਹ ਗੱਲ ਕਰਦੇ ਨੇ, ਕਹਿੰਦਾ ਵੀ ਬੀਬੀ ਮੈਂ ਛੇਤੀ ਮਿਲੂ ਤੈਨੂੰ, ਵੀ ਤੁਸੀਂ ਕਿਸੇ ਗੱਲ ਤੋਂ ਘਬਰਾਉਣਾ, ਮੈਂ ਤਾਂ ਐਸ਼ ਲੈ ਰਿਹਾ।
ਹੂੰ ਤੇ ਬੀਬੀ ਨੂੰ ਉਦੋਂ ਖੁਸ਼ੀ ਹੁੰਦੀ ਆ?
ਬਹੁਤ ਜ਼ਿਆਦੀ, ਬਹੁਤ ਜ਼ਿਆਦਾ ਗੱਲਾਂ ਖੁਸ਼ ਕਰੇ ਤਾਂ ਆਪੇ ਖੁਸ਼ ਹੋਈਦਾ, ਜਦੋਂ ਕੰਮ ਨਹੀਂ ਮਿਲਿਆ ਉਦੋਂ ਤੇ
ਖੁਸ਼ ਹੁੰਦੀ ਆ। ਤੇ ਜਦੋਂ ਉਹ ਬਿਨਾਂ ਦੱਸੇ ਇੱਥੇ ਆ ਜੇ ਫਿਰ?
ਵੀ ਐਂ ਤਾਂ ਨਹੀਂ ਆ ਸਕਦਾ ਬੱਚਾ, ਐਂ ਨਹੀਂ ਆ ਸਕਦਾ।
ਜੇ ਆ ਜੇ ਸਰਪ੍ਰਾਈਜ਼ ਦੇਵੇ ਤੁਹਾਨੂੰ ਆ ਕੇ?
ਨਹੀਂ, ਉਹ ਤਾਂ ਆਂਦਾ ਵੀ ਮਿਲੂ ਮੈਂ ਵਿੱਚ, ਪੱਕਿਆਂ ਦਾ ਕੋਈ ਜ਼ਰੂਰੀ ਨਹੀਂ ਮੈਨੂੰ। ਹਾਂ, ਮਿਲਾਂਗੇ ਤੁਹਾਨੂੰ ਪਹਿਲੇ ਦੋ ਸਾਲ ਦੇ ਵਿੱਚ ਵਿੱਚ ਹੀ।
ਸੋ ਬਹੁਤ ਬਹੁਤ ਧੰਨਵਾਦ ਬੀਬੀ ਜੀ।
ਹਾਂਜੀ।
ਸੋ ਆਓ ਹੁਣ ਅੱਗੇ ਚੱਲਦੇ ਹਾਂ, ਅੱਗੇ ਗੱਲਬਾਤ ਕਰਾਉਂਦੇ ਹਾਂ। ਸੋ ਆਓ ਹੁਣ ਗੱਲਬਾਤ ਕਰਾਉਂਦੇ ਹਾਂ, ਸਾਡੇ ਨਾਲ ਮਝੈਲ ਬੈਠਾ। ਮਝੈਲ ਨੂੰ ਤਾਂ ਤੁਸੀਂ ਸਾਰੇ ਜਾਣਦੇ ਹੀ ਹੋ ਹਨਾ, ਪਹਿਲਾਂ ਆਈ ਬੜੀ ਵਾਰੀ ਹੈ ਨਾ ਵੀ ਵੀਡੀਓ ਪਾਈ ਹੋਈ ਹੈ ਬਾਈ ਹਣਾ ਦੀ, ਤੇ ਵਧੀਆ ਲਿਖਦਾ ਮੁੰਡਾ, ਤੇ ਅੱਜ ਸ਼ਾਇਰੀਆਂ ਵੀ ਸੁਣਾਂਗੇ। ਕੀ ਹਾਲ ਹੈ ਮਝੈਲ?
ਵਧੀਆ ਵਧੀਆ ਜੋਤ ਵੀਰੇ, ਤੁਸੀਂ ਦੱਸੋ? Welcome to Mallo Majra. ਤੇ ਥੋੜਾ ਇੰਗਲਿਸ਼ ਹੋ ਗਏ ਪਿੰਡ ਵਾਲੇ ਹੋ ਕੇ।
ਪਿੰਡ ਵਾਲੇ ਓਕੇ।
ਅੱਜ ਆਪਣੇ ਨਾਲ ਆਪਣੇ ਆੜੀ ਵੀ ਨੇ, ਉਹਦਾ ਬਾਈ ਨਾਲ ਆਪਾਂ ਨੂੰ ਇਕੱਲੇ ਨੂੰ ਦੇਖਿਆ ਹੋਊਗਾ, ਅੱਜ ਆਪਣੇ ਯਾਰ ਦੋਸਤ ਵੀ ਬੈਠੇ ਨੇ ਤੇ ਬਾਈ ਉਹਨੇ ਸਾਡੇ ਪਿੰਡ ਆਏ ਨੇ ਮੱਲੋ ਮਾਜਰੇ।
ਹੂੰ
ਤੇ
ਤੇ ਬਾਈ ਤੇਰਾ ਕੀ ਨਾਮ ਆ?
ਮੇਰਾ ਨਾਮ ਬਾਈ ਪਰਵੇਜ਼ ਖਾਨ।
ਕੀ ਹਾਲ ਆ?
ਵਧੀਆ ਜੀ, ਤੁਸੀਂ ਦੱਸੋ?
ਵਧੀਆ।
ਹਾਂਜੀ।
ਪਰਵੇਜ਼ ਖਾਨ ਬਾਈ, ਖਾਨ ਖਾਨ ਤਾਂ ਮੈਂ ਸੁਣਿਆ ਬਈ ਖਾਨ ਤਾਂ ਬੜੇ ਨੇ ਯਾਰ ਅੱਜ ਕੱਲ੍ਹ ਦੁਨੀਆ ਤੇ ਹਨਾ, ਤੇ ਈਦ ਦਾ ਹੁਣੇ ਮੌਕਾ ਸੀਗਾ।
ਈਦ ਤਾਂ ਹਾਲੇ ਆਉਣੀ ਹੈ ਬਾਈ, ਈਦ ਆਉਣੀ ਹੈ ਹਾਲੇ, ਰੋਜ਼ੇ ਚੱਲਦੇ ਆ।
ਹੈਂ? ਰੋਜ਼ੇ ਚੱਲਦੇ ਆ।
ਹਾਂਜੀ ਹਾਂਜੀ।
ਤੇ ਬਾਈ ਈਦ ਮਨਾਉਂਦੇ ਹੋ ਫਿਰ?
ਹਾਂਜੀ ਹਾਂ, ਪੂਰੀ ਜੋਰਾਂ ਸ਼ੋਰਾਂ ਨਾਲ ਮਨਾਉਂਦੇ ਈਦ ਆਪਾਂ, ਮਿੱਠੀ ਈਦ ਹੁੰਦੀ ਹੈ ਇਹ।
ਹੂੰ ਹੂੰ ਬਾਈ ਇੱਕ ਚੀਜ਼ ਹੋਰ ਪੁੱਛਦਾ, ਜਦੋਂ ਇਹ ਚੀਜ਼ਾਂ ਹੁੰਦੀਆਂ ਨੇ ਆ, ਤੁਸੀਂ ਉਹ ਦੇਖਿਆ ਜੀ ਇੱਕ ਦਿੱਲੀ ਵਾਲਾ, ਤੁਹਾਡੇ ਮੂਹਰੇ ਵੀ ਵੀਡੀਓ ਆਈ ਹੋਏਗੀ ਇੱਕ?
ਹਾਂ। ਹਾਂਜੀ। ਜਦੋਂ ਬਾਈ ਪੁਲਿਸ ਨੇ ਲੱਤ ਮਾਰੀ ਸੀ?
ਹਾਂ।
ਹਾਂਜੀ ਹਾਂਜੀ ਬਾਈ, ਉਹ ਵੀਡੀਓ ਥੱਲੇ ਮੇਰਾ ਕਮੈਂਟ ਵੀ ਆ।
ਬਹੁਤ ਗੰਦਾ ਕਮੈਂਟ, ਆਪਾਂ ਕਿ ਪਰ ਬੋਲ ਕੇ ਨਹੀਂ ਦੱਸ ਸਕਦੇ, ਚਲੋ ਵੀ ਲਾਈਵ ਚੱਲਦਾ ਆ, ਬਟ ਆਪਾਂ ਕੀਤਾ ਉਹ ਕਮੈਂਟ, ਉਹ ਚੀਜ਼ ਗਲਤ ਆ। ਬਟ ਚਾਹੇ ਕੋਈ ਵੀ ਧਰਮ ਹੁੰਦਾ ਉੱਥੇ, ਜੇ ਕੋਈ ਕਿਸੇ ਵੀ ਧਰਮ ਨਾਲ ਇੱਦਾਂ ਕਰਦਾ ਜਾਂ ਤਾਂ ਉਹ ਚੀਜ਼ ਗਲਤ ਹੀ ਕਵਾਂਗੇ ਆਪਾਂ, ਜਿਹੜਾ ਮਰਜ਼ੀ ਹੋਵੇ, ਗਲਤ ਤਾਂ ਗਲਤ ਹੀ ਕਵਾਂਗੇ।
ਯਾਰ
ਇੱਕ
ਉਹ ਚੀਜ਼ ਨੂੰ ਦੇਖਦੇ ਕਿਵੇਂ ਹੋ ਵੀ ਉਹ ਚੀਜ਼ ਕਰਨੀ ਚਾਹੀਦੀ ਸੀਗੀ ਯਾਰ, ਉਹਨਾਂ ਨੂੰ ਐਵੇਂ ਕਰਨਾ ਚਾਹੀਦਾ ਸੀ? ਕਿਉਂਕਿ ਇੱਕ ਧਰਮ ਆ ਹੈ ਨਾ, ਵੀ ਉਹ ਯਾਰ ਉਹ ਕਰਤਾ ਆਪਣੇ ਗੁਰੂ ਨੂੰ ਯਾਦ ਰਹੇ ਹੈ ਨਾ ਉਹ।
ਕੁਛ ਪੰਜ ਮਿੰਟ ਨਾਲ ਭਾਜੀ, ਸੱਤ ਮਿੰਟ ਨਾਲ ਕੁਛ ਨਹੀਂ ਹੋਣ ਲੱਗਿਆ, ਵੱਧ ਤੋਂ ਵੱਧ ਦਸ ਮਿੰਟ ਲੱਗ ਜਾਂਦੇ, ਦਸ ਪੰਜ ਮਿੰਟ ਨਾਲ ਕੁਛ ਨਹੀਂ ਹੋਣ ਲੱਗਿਆ।
ਹੂੰ
ਤਾਂ ਬਸ ਇੰਨੇ 'ਚ ਹੀ ਉਹ ਪੁਲਿਸ ਵਾਲਾ, ਹੁਣ ਪਤਾ ਆਪਾਂ ਨੂੰ ਨਹੀਂ ਪਤਾ ਵੀ ਕੀ ਕਾਸਟ ਸੀ ਕਿਸੇ ਨੇ, ਆਪਾਂ ਕਿਸੇ ਕਾਸਟ ਨੂੰ ਇੱਦਾਂ ਬੋਲੀਏ, ਆਪਣਾ ਇਹ ਅਸੂਲ ਨਹੀਂ ਹੈਗਾ।
ਹੂੰ
ਬਟ ਜੋ ਵੀ ਕੀਤਾ ਉਹਨੇ ਲੱਤ ਮਾਰੀ, ਗਲਤ ਕੀਤਾ।
ਮੈਂ ਇੱਕ ਚੀਜ਼ ਹੋਰ ਪੁੱਛਦਾ, ਇਨਸਾਨੀਅਤ ਦੇ ਨਾਤੇ ਉਹ ਚੀਜ਼ ਸਹੀ ਸੀਗੀ?
ਪੁਲਿਸ ਵਾਲੇ ਵੱਲੋਂ ਪੁੱਛਦੇ ਹੋ ਜਾਂ ਫਿਰ ਸਾਡੇ ਵੱਲੋਂ ਪੁੱਛਦੇ ਹੋ?
ਤੁਹਾਡੇ ਵੱਲੋਂ ਪੁੱਛਦਾ ਵੀ ਇਨਸਾਨੀਅਤ ਦੇ ਨਾਤੇ ਤੁਸੀਂ ਉਹ ਵੀਡੀਓ ਦੇਖੀ ਹੈ ਨਾ, ਉਹ ਚੀਜ਼ਾਂ ਸਹੀ ਸੀਗੀਆਂ?
ਜੋ ਭਾਜੀ ਉਹ ਪੁਲਿਸ ਵਾਲੇ ਨੇ ਕੀਤਾ ਉਹ ਸਰੇਆਮ ਗਲਤ ਸੀ।
ਹੂੰ
ਜੋ ਵੀ ਸੀ ਬਸ ਉਹ ਵੀਡੀਓ 'ਚ ਆਪਾਂ ਨੂੰ ਸਰੇਆਮ ਹਰ ਇੱਕ ਬੰਦਾ, ਹਿੰਦੂ ਮੁਸਲਮਾਨ, ਜਿਹੜਾ ਵੀ ਇੱਕ ਉਹ ਵੀਡੀਓ ਦੇਖੂਗਾ ਉਹ ਉਹਨੂੰ ਗਲਤ ਹੀ ਕਹੂਗਾ,
ਯਾਰ ਐਂਡ
ਹੂੰ
ਕਿਉਂਕਿ ਜਿਹੜਾ ਬੰਦਾ ਪਾਠ ਪੂਜਾ ਮਸਜਿਦ 'ਚ ਨਮਾਜ਼ ਪੜ੍ਹ ਰਿਹਾ, ਕੁਛ ਵੀ ਕਰ ਰਿਹਾ ਇੱਦਾਂ, ਤਾਂ ਆਪਾਂ ਜਾ ਕੇ ਉਹਦੇ ਲੱਤ ਮਾਰਾਂਗੇ ਤਾਂ ਉਹ ਚੀਜ਼ ਗਲਤ ਆ।
ਹੂੰ
ਲੱਤ ਦੀ ਗੱਲ ਨਹੀਂ ਯਾਰ, ਗੱਲ ਸਾਰੀ ਹੁੰਦੀ ਆ। ਹੁਣ ਇੱਥੇ ਅਸੀਂ ਖੜ੍ਹੇ ਹਾਂ, ਇਹ ਖਾਨ ਆ, ਮੈਂ ਸ਼ਰਮਾ ਆ, ਜੱਟ ਆ, ਅਸੀਂ ਮਤਲਬ ਤਿੰਨੋਂ ਧਰਮਾਂ ਦੇ ਇੱਥੇ ਬੰਦੇ ਖੜ੍ਹੇ ਹਾਂ ਇਸ ਟਾਈਮ, ਤਿੰਨ ਦੋਸਤ। ਉਹਦਾ ਸਾਡਾ ਸਰਕਲ ਵਧੀਆ ਪਿੰਡ ਦਾ, ਸਾਰੇ ਆਪਸ 'ਚ ਵਧੀਆ ਵਰਤਦੇ ਹਾਂ। ਅੱਜ ਤੱਕ ਤਾਂ ਸਾਡੇ ਪਿੰਡ 'ਚ ਇਹੋ ਜਿਹੀ ਕੋਈ ਸ਼ਿਕਾਇਤ ਮਿਲੀ ਨਹੀਂ ਗੀ ਵੀ ਹਾਂ ਧਰਮ ਨੂੰ ਲੈ ਕੇ ਲੜਿਆ। ਉਹ ਆਪਸ 'ਚ ਮਜ਼ਾਕ ਮਜ਼ੂਕ 'ਚ ਲੜ ਲੈਂਦੇ ਹਾਂ, ਉਹ ਗੱਲ ਅਲੱਗ ਆ। ਪਰ ਇਹ ਸਾਰਾ ਨਾ ਨੈਸ਼ਨਲ ਪੱਧਰ 'ਤੇ ਹੁੰਦਾ, ਕਹਿ ਸਕਦੇ ਹਾਂ ਵੀ ਹਾਂ ਵੋਟਾਂ ਕਰਕੇ ਕਹਿ ਲਓ ਜਾਂ ਇੱਕ ਇਹ ਪੋਲੀਟਿਕਸ ਹੈ ਯਾਰ, ਇਹ ਬਹੁਤ ਗੰਦੀ ਚੀਜ਼ ਆ। ਪਤਾ ਨਹੀਂ ਕਿਹਨੂੰ ਕਿਹਨੂੰ ਮਰਵਾਤਾ, ਕਿਹਨੂੰ ਕਿਹਨੂੰ ਖਾ ਗਏ, ਕਿਹਨਾਂ ਦੇ ਮਾਮਾ ਦੇ ਪੁੱਤ ਖਾ ਗਏ, ਹੈ ਨਾ, ਇਹ ਹੁੰਦਾ। ਪਰ ਯਾਰ ਇੱਥੇ ਕੋਈ ਆਹ ਮੈਟਰ ਨਹੀਂ ਕਰਦਾ ਹੈਗਾ, ਜੇ ਜਿੱਥੇ ਪਿਆਰ ਹੋਵੇ, ਯਾਰੀ ਹੋਵੇ ਨਾ, ਉੱਥੇ ਮੈਟਰ ਨਹੀਂ ਕਰਦਾ ਧਰਮ। ਅਤੇ ਰਹੀ ਗੱਲ ਯਾਰ, ਹਰ ਕੋਈ ਆਪਣੇ ਧਰਮ ਦੀ ਜਿਹੜੀ ਐਥਿਕਸ ਆ, ਕਹਿ ਸਕਦੇ ਆਪਣੇ ਧਰਮ ਦੀ ਮਾਨਤਾ, ਉਹ ਕਿਤੇ ਵੀ ਬਹਿ ਕੇ ਕਰ ਸਕਦਾ।
ਹੂੰ
ਉਹਦੇ ਲਈ ਕੋਈ ਪੱਕਾ ਟਿਕਾਣਾ ਨਹੀਂ ਹੁੰਦਾ ਵੀ ਹਾਂ ਉਹਨੂੰ ਇੱਕ ਜਗ੍ਹਾ ਜਾਣਾ ਪਊਗਾ। ਉਹ ਜੇ ਉਹਨੂੰ ਜਿੱਥੇ ਟਾਈਮ ਮਿਲਦਾ ਉੱਥੇ ਕਰ ਸਕਦਾ। ਜੇ ਹੁਣ ਕਹੀਏ ਹਿੰਦੂ ਪ੍ਰਚਾਰ ਕਰਦੇ ਨੇ, ਜਦੋਂ ਰੈਲੀਆਂ ਲੈ ਕੇ ਨਿਕਲਦੇ ਨੇ, ਜਦੋਂ ਕੀਰਤਨ ਵੇਲੇ ਸਿੱਖ ਨਿਕਲਦੇ ਨੇ, ਤਾਂ ਵੀ ਮੁਸਲਿਮ ਕਿਉਂ ਨਹੀਂ ਨਿਕਲ ਸਕਦੇ ਹੈਗੇ? ਹੁਣ ਕੱਲ੍ਹ ਇਹ ਮਸਜਿਦ ਨਮਾਜ਼ ਪੜ੍ਹਨ ਗਿਆ ਸੀ ਮਸਜਿਦ 'ਚ, ਮੈਨੂੰ ਬੁਖਾਰ ਸੀ, ਇਹਨੂੰ ਵੀ ਪਤਾ, ਇਹੀ ਮੈਨੂੰ ਦਵਾਈ ਦਵਾ ਕੇ ਲਿਆਈ ਤੀ, ਅਤੇ ਰਾਤ ਨੂੰ ਸਾਢੇ ਨੌ ਵਜੇ ਤੱਕ ਮੈਂ ਮਸਜਿਦ ਦੇ ਬਾਹਰ ਖੜ੍ਹਾ ਸੀ ਇਹਦੇ ਨਾਲ, ਇਹਨੂੰ ਮੈਂ ਜਾ ਕੇ ਨਾਲ ਇਹਦੀ ਨਮਾਜ਼ ਪੜ੍ਹਵਾ ਕੇ ਲਿਆਇਆ।
ਹੂੰ
ਤਾਂ ਮਤਲਬ ਪਿਆਰ ਹੁੰਦਾ ਉੱਥੇ, ਧਰਮ ਨਹੀਂ ਦੇਖਿਆ ਜਾਂਦਾ ਹੈਗਾ।
ਇੱਕ ਚੀਜ਼ ਹੋਰ ਕਹਿੰਦੇ ਬਾਈਬਲ ਤੇ ਕੁਰਾਨ ਮੈਂ ਹੈ ਨਾ ਵੀ ਕਦੇ ਲੜਦੇ ਨਹੀਂ ਦੇਖੇ, ਜਿਹੜੇ ਲ- ਪੜ੍ਹਦੇ ਹੁੰਦੇ ਨੇ ਉਹ ਵੀ ਕਦੇ ਐਵੇਂ ਦੇ ਲੜਦੇ ਨਹੀਂ ਹੁੰਦੇ।
ਨਹੀਂ ਲੜਦੇ ਭਾਜੀ, ਸੇਮ ਬਾਈਬਲ ਤੇ ਕੁਰਾਨ, ਕੋਈ ਫਰਕ ਨਹੀਂ ਬਾਈਬਲ ਤੇ
ਹੂੰ
ਬਾਈ ਐਂਡ the and motive ਇੱਕੋ ਹੀ ਆ, ਜਿੰਨੀ ਵੀ ਮਤਲਬ ਆਪਾਂ ਦੇਖਿਆ ਨਾ, ਰੱਬ ਨੂੰ ਪਾਉਣ ਦੇ ਤਰੀਕੇ ਅਲੱਗ ਅਲੱਗ ਨੇ, ਪਰ ਰਸਤਾ ਇੱਕੋ ਹੀ ਆ, ਮਤਲਬ ਜਾ ਕੇ ਗੱਲ ਇੱਕੋ ਹੀ ਖੜ੍ਹਦੀ ਆ।
ਕੁਰਾਨ 'ਚ।
ਜੇ ਆਪਾਂ ਕਹਿ ਲਈਏ ਵੀ ਹੁਣ ਮੈਂ ਆ, ਮੇਰਾ ਫਰੈਂਡ ਸਰਕਲ ਅਲੱਗ ਆ, ਤੁਸੀਂ ਹੋ, ਤੁਹਾਡਾ ਫਰੈਂਡ ਸਰਕਲ ਅਲੱਗ ਆ, ਐਂਡ 'ਚ ਐਂਡ 'ਚ ਉੱਥੇ ਮੈਟਰ ਕੀ ਕਰਦਾ? ਪਿਆਰ। ਯਾਰੀ 'ਚ ਮੈਟਰ ਕੀ ਕਰਦਾ? ਪਿਆਰ, ਭਰੋਸਾ, ਠੀਕ ਆ, ਖਾਰ ਨਹੀਂ ਹੋਣੀ ਚਾਹੀਦੀ, ਸਾਰੇ ਕਿਤੇ ਸੱਚਾਈ ਹੋਣੀ ਚਾਹੀਦੀ ਆ। ਐਵੇਂ ਇਹਦੇ ਵਿੱਚ ਵੀ ਐਂ ਰੱਬ ਦੇ ਵਿੱਚ ਵੀ ਕੁਝ ਨਾ ਕੁਝ ਚੀਜ਼ਾਂ ਮੈਟਰ ਕਰਦੀਆਂ ਨੇ। ਆਸਥਾ, ਆਪਣੀ ਆਸਥਾ ਹੋਣੀ ਚਾਹੀਦੀ ਆ ਅਤੇ ਆਪਣਾ ਕੀ ਕਹਿੰਦੇ ਨੇ ਵਿਸ਼ਵਾਸ ਹੋਣਾ ਚਾਹੀਦਾ ਸਭ ਤੋਂ ਵੱਡਾ। ਤਾਂ ਇਹ ਚੀਜ਼ਾਂ ਹੁੰਦੀਆਂ ਨੇ, ਲੋਕਾਂ ਨੇ ਬਣਾ ਰੱਖਿਆ ਅੱਜ ਦੇ ਟਾਈਮ 'ਚ ਵੀ ਹਾਂ ਜੇ ਧਰਮ ਨੂੰ ਆ ਐਵੇਂ ਮੰਨੋਗੇ ਤਾਂ ਇਹ ਰੱਬ ਨੂੰ ਪਾਉਣ ਦਾ ਜ਼ਰੀਆ, ਰੱਬ ਨੂੰ ਪਾਉਣ ਦੇ ਜ਼ਰੀਆ ਇੱਕੋ ਹੀ ਆ, ਬਸ ਤੁਹਾਡਾ ਦਿਲ ਸਾਫ਼ ਹੋਣਾ ਚਾਹੀਦਾ।
ਇੱਕ ਚੀਜ਼ ਹੋਰ ਪੁੱਛਦਾ, ਯਾਰੀ ਦੋਸਤੀ 'ਚ ਹੈ ਨਾ ਅੱਜ ਬੜੇ ਯਾਰ ਖੋਏ ਹੋਣਗੇ ਮਝੈਲ, ਵੀ ਸੋਚਦਾ ਵੀ ਉਹ ਯਾਰ ਯਾਰ ਵਾਪਿਸ ਆ ਜਾਣ ਤਾਂ ਯਾਰੀ ਕਿਤੇ ਨਾ ਕਿਤੇ ਸ਼ਾਇਦ ਹੋਵੇ ਅੱਜ ਦੁਬਾਰਾ ਤੋਂ।
ਬਾਈ ਦੁਨੀਆ 'ਤੇ ਆਉਣਾ ਜਾਣਾ ਲੱਗਿਆ ਰਹਿੰਦਾ ਹੈ ਨਾ, ਐਂ ਸੋਚ ਕੇ ਮਨ ਸਮਝਾ ਲੈਂਦੇ ਹਾਂ। ਪਰ ਐਂ ਆ ਨਾ, ਪੈਰ ਚੱਕੇ ਦੀ ਨਹੀਂ ਪਤਾ ਹੁੰਦਾ ਵੀ ਹਾਂ ਕੀ ਆ, ਕੱਲ੍ਹ ਨੂੰ ਕੀ ਹੋਣਾ। ਹੁਣ ਮੇਰਾ ਦੋਸਤ ਸੀ, ਉਹ ਹੁਣੀ ਉਹਦੀ ਪਿੱਛੇ ਡੈਥ ਹੋਈ ਆ। ਇੱਕ ਮੇਰਾ ਉਸ ਤੋਂ ਪਹਿਲਾਂ ਮੇਰੇ ਨਾਲ ਦੀ, ਉਹਦਾ ਨਾਂ ਵੀ ਦਵਿੰਦਰ ਸੀ, ਉਹਦੀ ਵੀ ਡੈਥ ਹੋਈ ਆ। ਤਾਂ ਮਤਲਬ ਯਾਰ ਮਨ ਦਾ ਹੁੰਦਾ ਵੀ ਹਾਂ ਚੱਲ ਗਏ। ਜੇ ਤਾਂ ਸੋਚਣ ਬਈ ਜੇ ਡੂੰਘੇ ਸੋਚਿਆ ਫਿਰ ਤਾਂ ਬਹੁਤ ਅੱਗੇ ਚੱਲ ਜਾਂਦੇ ਆ, ਪਰ ਹੁਣ ਜਿਹੜਾ ਇੱਕ ਵਾਰ ਵਗ ਗਿਆ ਉਹਨੂੰ ਆਪਾਂ ਨਹੀਂ ਵਾਪਸ ਲਿਆ ਸਕਦੇ। ਇਹਦਾ ਹੋ ਗਿਆ ਨਾ, ਹੀਰਾ ਖੋਣ ਵਾਲੀ ਗੱਲ ਹੋ ਗਈ, ਹੀਰੇ ਜੁਆਰੀ ਕੋਲੋਂ ਹੀਰਾ ਖੋ ਗਿਆ ਅਤੇ ਉਹ ਤਰਾਸਦਾ ਰਹਿ ਗਿਆ।
ਬਾਈ ਕਦੇ ਜ਼ਿੰਦਗੀ 'ਚ ਇਕੱਲਾ ਰਿਹਾ?
ਇਕੱਲਾ ਬਈ ਉਦੋਂ ਫੀਲ ਕੀਤਾ ਜਦੋਂ ਇਹ ਕਾਫੀ ਵੱਡਾ ਸਰਕਲ ਸੀ ਸਾਡਾ ਯਾਰੀ ਦਾ, ਵੀ ਟੁੱਟ ਚੁੱਕਿਆ ਹੁਣ। ਚਲੋ ਵੀ ਆਪਾਂ ਨੂੰ ਅੱਜ ਵੀ ਚੰਗੇ ਹੀ ਕਹਿੰਦੇ ਹਾਂ ਵੀ ਹੈਲੋ ਹਾਏ ਆਪਣੀ ਹੈਗੀ ਆ ਸਾਰਿਆਂ ਨਾਲ ਵਧੀਆ, ਵੀ ਵਧੀਆ ਵਰਤਦੇ ਹਾਂ ਹਾਲੇ ਵੀ ਆਪਾਂ। ਬਟ ਜਦੋਂ ਜਦੋਂ ਉਹ ਸਰਕਲ ਦੇਖ ਕੇ, ਉਹ ਵੀਡੀਓ ਦੇਖ ਕੇ, ਸਨੈਪਾਂ ਦੇਖ ਕੇ ਚੇਤਾ ਆਉਂਦਾ ਨਾ ਯਾਰੀ ਦਾ, ਉਦੋਂ ਇਕੱਲਾ ਫੀਲ ਕਰਦਾ ਆਪਣੇ ਆਪ ਨੂੰ। ਬਾਕੀ ਜਦੋਂ ਹੁਣ ਮਝੈਲ ਮਿਲ ਜਾਣਾ, ਮਝੈਲ ਵੀ ਬਾ ਆਪਣਾ ਵੀ ਕੰਮ ਕਾਰ 'ਚ ਬਿਜ਼ੀ ਹੁੰਦਾ, ਮੈਂ ਵੀ ਖੇਡਣ ਖੂਡਣ 'ਚ ਬਿਜ਼ੀ ਹੁੰਦਾ। ਜਿੱਦਣ ਅਸੀਂ ਮਿਲ ਜਾਣਾ ਫਿਰ ਉੱਦਣ ਬਹਿ ਕੇ ਡੂੰਘੀਆਂ ਗੱਲਾਂ ਕਰਦੇ ਅਸੀਂ ਯਾਰੀ ਦੀਆਂ।
ਐਂਡ ਦੇ ਐਂਡ ਤਾਂ ਬਾਈ ਅਸੀਂ ਦੋਨੇ ਮਤਲਬ ਸ਼ੁਰੂ 'ਚ ਹੀ ਐਂ ਲਾ ਲਓ ਵੀ ਅਸੀਂ ਇੱਕੋ ਪਾਲਣੇ 'ਚ ਪਲੇ ਹਾਂ ਅਤੇ ਹੁਣ ਤੱਕ ਨਾਲ ਆ। ਸਾ
ਤੇ ਹੁਣ ਇੱਕ ਚੀਜ਼ ਪੁੱਛਦਾ, ਮਝੈਲ ਨੇ ਤਾਂ ਬਾਹਰ ਜਾਣਾ ਹੈਨਾ, ਤੇਰਾ ਯਾਰ ਤਾਂ ਚੱਲ ਬਾਹਰ ਲੰਘ ਜੂਗਾ, ਤੂੰ ਕੀ ਕਰੇਂਗਾ ਫਿਰ?
ਐਸ਼
ਐਸ਼ ਕਰਾਂਗੇ ਆਪਾਂ, ਐਸ਼ ਕਰਾਂਗੇ ਭਾਈ ਦੇ ਸਿਰ 'ਤੇ, ਜਿੰਨਾ ਟਾਈਮ ਕਰਾਊ ਉਹਨਾਂ ਟਾਈਮ ਕਰਾਂਗੇ, ਬਾਕੀ ਰੱਬ ਰਾਖਾ।
ਭਾਈ ਦੇ ਸਿਰ 'ਤੇ ਐਸ਼। ਇਹਨੂੰ ਮੈਂ ਕਹਿ ਇਹਦੇ ਇਹਨੂੰ ਇਹਨੂੰ ਕਹਿ ਕੇ ਗਿਆ ਮੈਂ ਇਹਦੇ ਮੰਮੀ ਡੈਡੀ ਨੂੰ, ਮੈਂ ਕਿਹਾ ਤੁਹਾਨੂੰ ਟੈਨਸ਼ਨ ਲੈਣੀ, ਜਿੱਦਣ ਮੈਂ ਬਾਹਰ ਵਗ ਗਿਆ ਬਸ ਇਹ ਇੱਥੇ ਨਜ਼ਾਰੇ ਲਊਗਾ, ਇਹਨੇ ਹੋਰ ਕੁਝ ਨਹੀਂ ਕਰਨਾ ਹੈਗਾ ਥੋੜ੍ਹੇ ਸੇ।
ਜੇ ਬਾਹਰ ਜਾ ਕੇ ਮਝੈਲ ਮੁੱਕਰ ਗਿਆ ਫਿਰ ਕੀ ਕਰੇਂਗਾ ਤੂੰ?
ਬਸ ਫਿਰ ਰੱਬ ਰਾਖਾ।
ਨਾ ਤੈਨੂੰ ਭਰੋਸਾ ਨਹੀਂਗਾ ਮੇਰੇ ਤੇ?
ਭਰੋਸਾ ਤਾਂ ਹੈਗਾ, ਮੁੱਕਰਦਾ ਤਾਂ ਹੈ ਨਹੀਂ।
ਨਾ ਬਾਈ, ਇਹਦੇ ਲਈ ਮੈंने ਇੱਕ ਸ਼ਾਇਰੀ ਵੀ ਲਿਖੀ ਸੀ ਅੱਜ ਤੋਂ ਬਹੁਤ ਟਾਈਮ ਪਹਿਲਾਂ।
ਚਲੋ
ਕਹਿੰਦਾ ਜ਼ੋਰ ਬੜਿਆਂ ਦਾ ਲੱਗਿਆ ਹੋਇਆ ਸਾਡੀ ਯਾਰੀ 'ਚ ਫਿੱਕ ਪਵਾਉਣ ਲਈ, ਹੁਸਨ ਬੜਿਆਂ ਨੇ ਗਵਾ ਲਿਆ ਸਾਨੂੰ ਚਾੜ ਦੇ ਉੱਤੇ ਲਾਉਣ ਲਈ, ਜਿੱਥੇ ਮੱਤ ਨਾ ਮਿਲੇ ਉੱਥੇ ਸਲਾਮਾਂ ਵੀ ਨਹੀਂ ਕਰਦੇ, ਤੇਰੇ ਜਿਹੀਆਂ ਫੁਕਰੀਆਂ ਦਾ ਅਸੀਂ ਪਾਣੀ ਵੀ ਨਹੀਂ ਭਰਦੇ। ਇਹਦੇ ਲਈ ਲਿਖੀ ਸੀ ਮੈਂ ਸਪੈਸ਼ਲ।
ਤੇ ਤੁਹਾਡੇ ਨਾਲ ਹੈ ਨਾ ਬਾਈ ਵੀ ਖੜਾ। ਬਾਈ ਕੀ ਹਾਲ ਚਾਲ ਆ?
ਇਹ ਆਪਣਾ
ਵਧੀਆ ਵੀਰ ਜੀ, ਵਧੀਆ ਜੀ।
ਹੈਂ?
ਇਹ ਆਪਣਾ ਵੱਡਾ ਭਰਾ ਵੀਰੇ, ਇਹਦੀ ਬਹੁਤ ਵੱਡੀ ਸਪੋਰਟ ਆ ਆਪਾਂ ਨੂੰ ਵੀ ਵੀਰੇ।
ਇਹਦੀ ਸਪੋਰਟ ਤੇ ਅਸੀਂ ਪਟਿਆਲੇ ਦੇ ਸਿਰ 'ਤੇ ਨਜ਼ਾਰੇ ਲਈਦੇ ਨੇ।
ਆਪਾਂ ਪੂਰੇ ਪਟਿਆਲੇ ਦੇ ਵਿੱਚ ਜੇ ਇਕੱਲੇ ਘੁੰਮ ਰਹੇ, ਆਪਾਂ ਨੂੰ ਕਿਸੇ ਦਾ ਕੋਈ ਖੌਫ, ਕਿਸੇ ਦਾ ਕੋਈ ਡਰ ਨਹੀਂ ਹੈਗਾ। ਇੰਨੀ ਸਪੋਰਟ ਆਪਾਂ ਨੂੰ ਇਹਦੀ ਘਰੇ ਬੈਠੇ ਨੂੰ ਵੀ।
ਇਹਦਾ ਸਵਾਲ ਜਵਾਬ ਪੁੱਛੋ ਵੀਰੇ ਕੁਝ।
ਹਾਂ,
ਬਾਈ ਨੇ ਕਿਹਾ ਹੈ ਨਾ ਤੁਹਾਡੀ ਸਪੋਰਟ ਆ, ਤੇ ਕੀ ਚੱਕਰ ਕੀ ਹੈ ਹੈਂ ਬਾਈ ਇੰਨੀ ਸਪੋਰਟ ਆ ਤੁਹਾਡੀ?
ਵੀਰੇ ਬਸ ਪ- ਸਾਰੇ ਭਾਈਆਂ ਨਾਲ ਬਣੀ ਹੋਈ ਆ, ਅੱਜ ਦੇ ਟਾਈਮ 'ਚ ਆਪਾਂ ਨੇ ਖੋਇਆ ਕੋਈ ਨਹੀਂ, ਜੋੜੀ ਨੇ ਇਹ ਬਸ ਇੱਕ ਇੱਕ ਸਰਕਲ ਇਹ ਹੈ ਇਹਨਾਂ ਦਾ ਨਾਲ ਘਰ ਵਾਲਾ ਕੰਮ ਹੈ ਵੀਰੇ, ਸ਼ੁਰੂ ਤੋਂ ਸਟਾਰਟਿੰਗ ਤੋਂ।
ਹੂੰ ਬਾਈ ਕਦੇ ਇੱਕ ਇੱਕ ਗੱਲ ਸੋਚੀ ਆ, ਤੁਸੀਂ ਕਿਹਾ ਕਦੇ ਖੋਇਆ ਨਹੀਂ, ਪਰ ਰੱਬ ਕਈ ਵਾਰੀ ਖੋ ਲੈਂਦਾ ਆ ਹੈਨਾ ਉਹ ਚੀਜ਼ਾਂ, ਉਹ ਕਦੇ ਖ- ਉਹ ਉਹਨਾਂ ਨੂੰ ਯਾਦ ਕਰੇ ਕ- ਜਿਹੜੇ ਖੋਏ ਹੋਣ?
ਹਾਂਜੀ। ਉਹ ਤਾਂ ਹੈ ਉਹਦਾ ਵੀਰੇ ਦੇਖੋ, ਯਾਦ ਕਰਕੇ ਤਾਂ ਕੁਝ ਬਣਦਾ ਨਹੀਂ, ਜਦੋਂ ਉਹ ਨਹੀਂ ਆਪਾਂ ਨੂੰ ਯਾਦ ਕਰ ਰਹੇ, ਆਪਾਂ ਕਿਉਂ ਵੀ ਆਪਾਂ ਵੀ ਕਿਉਂ ਕਰੀਏ।
ਹੂੰ
ਪਰ ਦੇਖੋ, ਪਰ ਇੱਕ ਵਾਰੀ ਉਹ ਹੈ ਵੀ ਦੇ- ਜਦੋਂ ਉਹੀ ਗੱਲ ਆ ਜਾਂਦੀ ਹੈ ਨਾ ਵੀ ਫੋਟੋਆਂ ਦੇਖਣ ਵਾਲੀ ਵੀ ਦੇਖਦੇ ਹਾਂ, ਚਲੋ ਕੁਛ ਉਹ ਹੁੰਦਾ ਤਾਂ ਹੈ ਨਹੀਂ ਵੀਰੇ, ਮਨ ਸਮਝਾ ਲਈਦਾ ਬਸ ਇੱਕ। ਹੁਣ ਰੋਇਆ ਤਾਂ ਜਾਂਦਾ ਨਹੀਂ ਹੈਗਾ ਨਾ।
ਇੱਕ ਚੀਜ਼ ਚੱਲੀ ਸੀ, ਤੁਸੀਂ ਸੁਣਿਆ ਹੋਏਗਾ, ਆਜੋ ਯਾਰੋ ਫੋਟੋ ਇੱਕ ਕਰਾ ਲਓ, ਜੇ ਮਰ ਮੁਰ ਗਏ ਤਾਂ ਡੀਪੀਆਂ ਉੱਤੇ ਲਾ ਲੈ, ਹੈਨਾ। ਉਹ ਚੀਜ਼ ਨੂੰ ਸੁਣ ਕੇ ਅੱਜ ਇੱਕ ਚੀਜ਼ ਹੋਰ ਸੋਚਦੇ ਹਾਂ ਵੀ ਆਉਣ ਵਾਲੇ ਟਾਈਮ 'ਚ ਯਾਰ ਯਾਰੀ ਸਾਡੇ ਜਿਹੜੇ ਜਵਾਕ ਵੀ ਹੋਣਗੇ ਉਹਨਾਂ ਨੂੰ ਪਤਾ ਵੀ ਹੋਊਗਾ ਵੀ ਯਾਰੀ ਹੁੰਦੀ ਕੀ ਸੀਗੀ, ਕਿਉਂਕਿ ਅੱਜ ਕੱਲ੍ਹ ਯਾਰੀ ਉਵੇਂ ਦੀ ਨਹੀਂ ਰਹੀ ਨਾ ਜਿਵੇਂ ਦੀ ਪਹਿਲਾਂ ਸੀਗੀ।
ਯਾਰੀ
ਉਹ ਤਾਂ ਹੈ ਵੀਰੇ, ਵੀਰੇ ਫਿਰ।
ਬਾਈ ਯਾਰੀ ਰਹੀ ਆ, ਯਾਰੀ ਰਹੀ ਆ, ਯਾਰੀ ਰਹੀ ਆ, ਐ ਨਹੀਂ ਹੈਗਾ ਵੀ ਯਾਰੀ ਰਹੀ ਨਹੀਂ ਗੀ।
ਯਾਰੀ ਯਾਰੀ ਨਹੀਂ ਨਾ ਬਈ।
ਯਾਰ ਅੱਜ ਦੇ ਟਾਈਮ 'ਚ ਨਾ ਲੋਕੀ ਯਾਰੀ ਨਿਭਾਉਣ ਪਿੱਛੇ ਭੱਜੇ ਹੋਏ ਨੇ। ਪਹਿਲਾਂ ਕਿੰਨੇ ਕੁ ਮਤਲਬ ਲੋਕ ਕਿੰਨੇ ਕੁ ਯਾਰੀ ਨਿਭਾਉਂਦੇ ਤੇ, ਪਹਿਲਾਂ ਮਨ ਸੱਚੇ ਹੁੰਦੇ ਤੇ, ਅੱਜ ਦੀ ਡੇਟ 'ਚ ਮਨ ਸੱਚੇ ਨਹੀਂ ਰਹੇ। ਲੋਕ ਯਾਰੀ ਨਿਭਾਉਣ ਨੂੰ ਲੋਕਾਂ ਨੂੰ ਸ਼ੋਅ ਆਫ ਜ਼ਿਆਦਾ ਹੋ ਗਿਆ ਵੀ ਆਹ ਦੇਖੋ ਸਾਡੀ ਯਾਰੀ, ਸਨੈਪਾਂ ਮਾ ਯਾਰੀ ਜ਼ਿਆਦਾ ਰਹਿ ਗਈ, Instagram 'ਤੇ ਯਾਰੀ ਜ਼ਿਆਦਾ ਰਹਿ ਗਈ, ਇੰਟਰਨੈਟ 'ਤੇ ਵੀ ਤਾਂ ਉਹੀ ਯਾਰੀ ਆ।
ਅੱਜ ਕੱਲ੍ਹ ਨਾ ਬਈ ਤਰੱਕੀ ਨੂੰ ਦੇਖ ਕੇ ਕੋਈ ਨਹੀਂ ਜਰਦਾ, ਚਾਹੇ ਬਈ ਭਰਾ ਹੈ, ਚਾਹੇ ਕੋਈ ਮਰਜ਼ੀ ਆ, ਕੋਈ ਸੌ ਦੇ ਵਿੱਚੋਂ ਇੱਕ ਵਿਰਲਾ ਹੀ ਹੋਊਗਾ, ਚਾਹੇ ਤੇਰਾ ਯਾਰ ਆ ਚਾਹੇ ਭਰਾ, ਕੋਈ ਮਰਜ਼ੀ ਆ। ਤਰੱਕੀ ਨੂੰ ਦੇਖ ਕੇ ਜੇ ਤੂੰ ਤਰੱਕੀ ਵੱਲ ਜਾ ਰਿਹਾ ਨਾ, ਸੋਨੇ ਦੀ ਪੌੜੀ ਚੜ੍ਹ ਰਿਹਾ, ਤੈਨੂੰ ਹੱਥ ਫੜ ਕੇ ਥੱਲੇ ਤਾਰਨ ਵਾਲੇ ਵੀ ਆਪਣੇ ਹੀ ਹੋਣਗੇ।
ਮੈਂ ਇੱਕ ਚੀਜ਼ ਹੋਰ ਪੁੱਛਾਂ, ਇੱਕ ਸਾਈਡ ਤੇ ਤੈਨੂੰ ਪੈਸਾ ਮਿਲ ਰਿਹਾ, ਇੱਕ ਸਾਈਡ ਤੇ ਤੈਨੂੰ ਯਾਰ ਮਿਲ ਰਿਹਾ, ਇੱਕ ਸਾਈਡ ਤੇ ਤੈਨੂੰ ਪਿਆਰ ਮਿਲ ਰਿਹਾ, ਜੇ ਤੇਰੇ ਕੋਲ ਤਿੰਨੋਂ ਹੀ ਨਾ ਹੋਣ ਫਿਰ ਕੀ ਹੋਊਗਾ?
ਯਾਰ ਇਕੱਲੇ ਹੋਣਗੇ,
ਤੈਨੂੰ ਫਿਰ ਯਾਰ ਇਕੱਲੇ, ਜ਼ਿੰਦਗੀ ਤੋਂ ਇਕੱਲੇ ਆਏ, ਫਿਰ ਇਕੱਲੇ ਹੀ ਵਗ ਜਾਂਗੇ ਹੁਣ।
ਰੱਬ ਆ ਸਾਡੇ ਕੋਲ।
ਇਕੱਲੇ।
ਹਾਂ,
ਤੂੰ ਸੋਚਦਾ ਵੀ ਮੰਮੀ ਡੈਡੀ ਵੀ ਨਾ ਹੋਣ, ਉੱਥੇ ਜ਼ਿੰਦਗੀ 'ਚ ਇਕੱਲਾ ਬੰਦਾ ਜਦੋਂ ਹੁੰਦਾ ਨਾ, ਉਹ ਟਾਈਮ ਤੇ ਫੀਲਿੰਗ ਕੀ ਹੁੰਦੀ ਆ?
ਫੀਲਿੰਗ ਬਾਈ ਬਸ ਫਿਰ ਉਸ ਟਾਈਮ ਇਹ ਹੁੰਦਾ ਵੀ ਜਾਂ ਅਸੀਂ ਵੀ ਘਰਦਿਆਂ ਕੋਲ ਹੋਈਏ ਉੱਥੇ, ਜਾਂ ਘਰਦੇ ਸਾਡੇ ਕੋਲ ਹੋਣ, ਬਸ ਫਿਰ ਤਾਂ ਫੀਲਿੰਗ ਇਹੀ ਹੁੰਦੀ ਆ।
ਘਰਦੇ ਕਹਿੰਦੇ ਨੇ ਵੀ ਜਦੋਂ ਨਾ ਕੋਈ ਨਾ ਖੜੇ ਨਾ, ਫਿਰ ਘਰਦੇ ਹੀ ਯਾਦ ਆਉਂਦੇ ਨੇ, ਹੈਂ, ਉਹਨਾਂ ਦੀ ਇਹ ਗੱਲ ਕਿੰਨੀ ਕੁ ਸੋਚਦੇ ਹੋ?
ਮੁੜ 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 ਤੁੜ ਕੇ ਚਿੜੀ ਆਲਣੇ ਵੱਲ ਆਈ।
ਇਹ ਗੱਲ ਭਾਜੀ ਆਪਾਂ ਮੈਂ ਇਹ ਇਹੀ ਇਹੀ ਤੁਹਾਨੂੰ ਦੱਸਣਾ ਚਾਹੁੰਦਾ, ਮੈਂ ਇਹ ਗੱਲ ਇੰਨੀ ਕੁ ਸੋਚਦਾ ਨਾ ਵੀ ਮੇਰੇ ਘਰਦਿਆਂ ਨੇ ਮੈਨੂੰ ਬਹੁਤ ਜ਼ੋਰ ਲਾਇਆ ਵੀ ਤੂੰ ਬਾਹਰ ਚੱਲ ਜਾ। ਮੈਂ ਆਪਣੇ ਮੇਰੇ ਘਰਦਿਆਂ ਨਾਲ, ਮੇਰੀ ਫੈਮਿਲੀ ਨਾਲ, ਮੇਰੀ ਜੁਆਇੰਟ ਫੈਮਿਲੀ ਆ, ਅਸੀਂ ਇਕੱਤੀ ਮੈਂਬਰ ਨੇ ਮੇਰੀ ਫੈਮਿਲੀ ਸਾਰੀ, ਸਾਰੇ ਇੱਕੋ ਘਰ 'ਚ ਰਹਿੰਦੇ ਹਾਂ, ਇਕੱਠੇ ਰਹਿੰਦੇ ਹਾਂ। ਵੀ ਤੁਸੀਂ ਲਾ ਲਓ ਸਾਹਿਬ ਵੀ ਮੈਂ ਬਾਹਰ ਨਹੀਂ ਜਾਂਦਾ, ਇੱਕ ਸਿਰਫ ਆਪਣੀ ਫੈਮਿਲੀ ਪਿੱਛੇ ਇੰਨਾ ਪਿਆਰ ਆ ਮੇਰਾ।
ਸੋ ਹਨਾ ਗੱਲਬਾਤ ਕਰਾਉਂਦੇ ਹਾਂ ਸਾਡੇ ਬਾਪੂ ਜੀ ਮੌਜੂਦ ਨੇ। ਸਤਿ ਸ਼੍ਰੀ ਅਕਾਲ ਬਾਪੂ ਜੀ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਬਾਈ। ਠੀਕ ਹੈ।
ਬਾਪੂ ਜੀ ਤੁਸੀਂ ਗੱਲ ਕਰ ਰਹੇ ਸੀ ਹਨਾ ਵੀ ਸੱਭਿਆਚਾਰ ਬਾਰੇ, ਨੌਜਵਾਨਾਂ ਬਾਰੇ, ਕੀ ਕਹਿਣਾ ਚਾਹੁੰਦੇ ਸੀ ਤੁਸੀਂ?
ਮੈਂ ਚਾਹ ਰਿਹਾ ਸੀਗਾ ਜਿਵੇਂ ਹੁਣ ਪੁਰਾਣੇ ਜ਼ਮਾਨੇ 'ਚ ਸਾਨੂੰ ਬੁੜੇ ਦੱਸਦੇ ਤੇ, ਜਾ ਉਹ ਕੱਖ ਵੱਢ ਕੇ ਲਿਆ, ਪੱਠੇ ਲਿਆ ਵੱਢ ਕੇ, ਕਿੱਥੋਂ ਆਇਆ ਹੈਂ, ਉਥੋਂ ਆਨੇ ਤੇ ਮਾਰੂੰਗਾ ਭੈਣ ਚੋਦ, ਜਦ ਕੱਖ ਨਾ ਵੱਢੇ ਸੁੱਟ ਦੂੰਗਾ।
ਹੂੰ
ਫਿਰ ਐਂ ਕਰਦੇ ਫਿਰ ਠੀਕ ਬੁੜਾ ਕੁੱਟੂ ਯਾਰ, ਕੱਲ੍ਹ ਨੂੰ ਨਹੀਂ ਜਾਣੇ।
ਹੂੰ ਹੂੰ
ਉਹਦੀ ਜ਼ਿੰਮੇਵਾਰੀ ਤੀ ਜਿਵੇਂ ਮੱਝਾਂ ਨੂੰ ਕੱਖ ਪਾਉਣੇ, ਸਬਜ਼ੀਆਂ ਲਾਉਣੀਆਂ ਤੇ ਕਣਕਾਂ ਨੂੰ ਪਾਣੀ ਲਾਉਣਾ।
ਹੂੰ
ਤੇ ਬੁੜਾ ਕਹਿੰਦਾ ਲਾਇਆ ਪਾਣੀ, ਉਹ ਕਣਕ ਦੇਖ ਲਈ ਨਾ? ਹਾਂਜੀ ਠੀਕ ਆ। ਹੁਣ ਵਾਲੇ ਅਹ ਕਿੰਨੇ ਵਜੇ ਉੱਠਦਾ? ਨਹੀਂ ਯਾਰ ਮੈਂ ਤਾਂ ਦਸ ਕੁ ਵਜੇ ਉੱਠਦਾ।
ਹੂੰ
ਤੇ ਨੌ ਪੰਜ ਰੁਪਏ ਦਾ ਦੁੱਧ ਡੈਰੀ ਚੋਂ ਫੜ ਲਿਆ ਜਾ ਕੇ।
ਹੂੰ
ਉਹ ਡੈਰੀ ਵਾਲਾ ਤਾਂ ਕੈਮੀਕਲ ਆ ਬੇਟੇ। ਜਿਹੜੀਆਂ ਸਾਡੀਆਂ ਛਾਤੀਆਂ ਚੌੜੀਆਂ ਤੀਆਂ ਨਾ, ਇਹ ਫੌਜ 'ਚ ਮਿਲਣ ਦੀ ਲੋੜ ਨਹੀਂ ਤੀ।
ਹੂੰ ਹੂੰ
ਕਰਨਲ ਪਹਿਲੀ ਕਹਿੰਦਾ ਸੀ ਭਰਤੀ ਹੋ ਗਿਆ ਤੂੰ। ਅੱਜ ਤੁਹਾਡੀਆਂ ਇਕੱਠੀਆਂ ਹੋ ਗਈਆਂ ਛਾਤੀਆਂ, ਉਹ ਕਾਹਦੇ ਕਾਰਨ ਆ?
ਬਾਪੂ ਜੀ ਇੱਕ ਹੂੰ ਇੱਕ ਚੀਜ਼ ਪੁੱਛਦਾ ਤੁਹਾਨੂੰ, ਤੁਸੀਂ ਕੀਤੀ ਨਾ ਵੀ ਗੱਲ ਵੀ ਨੌਜਵਾਨ ਅੱਜ ਦੇ ਉਵੇਂ ਦੇ ਨਹੀਂ ਰਹੇ, ਅੱਜ ਕੱਲ੍ਹ ਕਿਵੇਂ ਦੇਖਦੇ ਹੋ ਇੱਕ ਬਾਪ ਹੋਣ ਦੇ ਨਾਤੇ ਵੀ ਅੱਜ ਕੱਲ੍ਹ ਜਵਾਕ ਕਿਵੇਂ ਦੇ ਰਹਿ ਰਹੇ ਨੇ?
ਇਹ ਪਤਾ ਕੀ ਆ, ਮਤਲਬ ਕਿਸੇ ਦੀ ਬੰਦਿਸ਼ 'ਚ ਨਹੀਂ ਰਹਿਣਾ ਚਾਹੁੰਦੇ।
ਹੂੰ
ਮਤਲਬ ਜਿਵੇਂ ਆਪਣਾ ਕਹਿ ਦਿੰਦੇ ਆ ਵੀ ਜਿਵੇਂ ਵੀ ਮੈਨੂੰ ਰੋਕਿਆ ਨਾ ਜਾਵੇ। ਹੁਣ ਅਸੀਂ ਕੋਈ ਡੰਗਰ ਆ, ਕੋਈ ਕੁੱਤਾ, ਜੋਗਲਾ ਨੂੰ ਬੰਨਾਂਗੇ ਨਹੀਂ, ਉਹ ਲੋਕਾਂ ਨੂੰ ਵੱਢਣੋਂ ਨਹੀਂ ਹਟੂਗਾ।
ਹੂੰ
ਅਸੀਂ ਬੰਨਾਂਗੇ ਫਿਰ ਉਹ ਕਹਿ ਦੂਗਾ ਠੀਕ ਆ ਤੇਰਾ ਕੁੱਤਾ ਭਾਈ ਬੰਨਿਆ ਹੋਇਆ, ਨਹੀਂ ਤਾਂ ਸਾਨੂੰ ਵੱਢੂਗਾ ਇਹ।
ਹੂੰ
ਹੁਣ ਅਸੀਂ ਇੱਕ ਇਹ ਹਾਂ, ਤੁਸੀਂ ਕਹਿ ਕੇ ਬਾਜਣਾ, ਅਸੀਂ ਪਹਿਲਾਂ ਰੋਕਦੇ, ਕਿੱਥੇ ਗਿਆ ਤੀ ਕੋਈ, ਜਵਾਬ ਦੇਣਾ ਪੈਂਦਾ ਸੀ ਉਹਨੂੰ।
ਹੂੰ ਉਹ ਬੱਚਿਆਂ ਨੂੰ ਨਾ ਰੋਕਿਆ ਤਾਂ ਜਾਂਦਾ ਸੀ ਵੀ ਬੱਚਾ ਕਿਤੇ ਗਲਤ ਹੈ ਨਾ ਵੀ ਕੋਈ ਚੀਜ਼ ਨਾ ਕਰੇ। ਅੱਜ ਕੱਲ੍ਹ ਤੁਸੀਂ ਦੇਖਦੇ ਹੋ ਵੀ ਬੱਚੇ ਨਸ਼ਿਆਂ ਦੇ ਵੀ ਜਾ ਰਹੇ ਨੇ।
ਨਹੀਂ, ਗੱਲ ਮੇਰੀ ਉੱਥੇ ਹੀ ਆ ਜਾਣੀ ਆ।
ਹੂੰ
ਬਾਪ ਨੂੰ ਪਤਾ ਹੁੰਦਾ ਸੀ ਵੀ ਮੇਰਾ ਬੇਟਾ ਉੱਥੇ ਤੱਕ ਹੀ ਗਿਆ, ਉੱਥੋਂ ਉਹਨੇ ਵਾਪਸ ਆਉਣਾ।
ਹੂੰ
ਉਹਨੂੰ ਪਤਾ ਵੀ ਹੁੰਦਾ ਸੀ ਟਾਈਮ ਦਾ ਵੀ ਇੱਥੋਂ ਤੁਰ ਕੇ ਇੱਥੇ ਤੱਕ ਆਊਗਾ ਇਹ। ਹੁਣ ਤਾਂ ਉਹ ਝੂਠ ਬੋਲ ਕੇ ਗਿਆ ਗਾ। ਪਹਿਲਾਂ ਤਾਂ ਉਹਦਾ ਉੱਠਣਾ ਸਹੀ ਨਹੀਂ।
ਹੂੰ
ਹੁਣ ਜਿਹੜਾ ਅਸਲੀ ਮਤਲਬ ਲੋਕਾਂ ਦੀ ਸਿਆਣੇ ਦੀ ਜੋ ਪਿੱਛੇ ਗੁਜ਼ਰ ਗਏ ਕਹਾਵਤ ਆ, ਉਹ ਅੱਠ ਨੌ ਵਜੇ ਰੋਟੀ ਖਾ ਕੇ ਸੌਂ ਜਾਂਦੇ ਤੇ ਅਸੀਂ ਤਿੰਨ ਵਜੇ ਆਮ ਦੇਖੇ ਨੇ ਸਾਡੇ ਬਜ਼ੁਰਗ ਹਲ ਵਾਹੁੰਦੇ। ਅਸੀਂ ਫਿਰ ਚਾਹ ਲੈ ਕੇ ਵਗ ਜਾਣਾ, ਪੱਠੇ ਵੱਢਣੇ ਉਹਨਾਂ ਨੂੰ, ਖਾਲ ਸਮਾਰਨੇ, ਖੁੰਝੇ ਕੱਢਣੇ।
ਬਾਪੂ ਜੀ, ਤੁਹਾਡਾ ਵੀ ਬਾਪੂ ਸੀਗਾ ਨਾ, ਹੈਨਾ? ਬਾਪੂ ਦਾ ਪਿਆਰ ਕਿੰਨਾ ਹੁੰਦਾ ਅਸਲ 'ਚ?
ਮਹਿਸੂਸ ਪਹਿਲਾਂ ਤਾਂ ਦੇਖੋ ਸਾਨੂੰ ਪਤਾ ਨਹੀਂ ਤੀ ਵੀ ਬਾਪੂ ਦਾ ਕੀ ਆ, ਕੋਈ ਐਡੀ ਗੱਲ ਨਹੀਂ ਹੈ ਵੀ ਇਹ ਸਾਨੂੰ ਟੋਕਦਾ। ਸਾਨੂੰ ਉਸ ਟਾਈਮ ਅਸੀਂ ਜਵਾਨੀ 'ਚ ਤੇ ਸਾਨੂੰ ਭੈੜਾ ਲੱਗਦਾ ਤੀ ਵੀ ਸਾਨੂੰ ਜਿਵੇਂ ਸਾਰਾ ਦਿਨ ਟੋਕੀ ਜਾਂਦੇ ਨੇ ਹੈ ਨਾ।
ਹੂੰ
ਉਹਦੇ ਜਾਣ ਤੋਂ ਬਾਅਦ ਸਾਨੂੰ ਬਹੁਤ ਮਹਿਸੂਸ ਹੋਇਆ ਵੀ ਮਾਂ ਪਿਓ ਕਿਤੇ ਨਹੀਂ ਮਿਲਦਾ। ਮਾਂ ਪਿਓ ਹਮੇਸ਼ਾ ਬੱਚੇ ਦੇ ਨਾਲ ਰਹੇ ਤਾਂ ਉਹ ਗੱਲਾਂ ਸਿਖਾਉਂਦੇ ਰਹਿੰਦਾ।
ਆਉਂਦੀਆਂ ਨੇ। ਅੱਜ ਮਹਿਸੂਸ ਕਰਦੇ ਹੋ ਵੀ ਹਾਂ ਮੇਰਾ ਬਾਪੂ ਮੈਨੂੰ ਸਹੀ ਦੱਸਦਾ ਸੀ ਤੇ ਮੈਂ ਅੱਜ ਆਪਣੇ ਮੁੰਡੇ ਨੂੰ ਵੀ ਉਹ ਚੀਜ਼ ਦੱਸਦਾ, ਪਰ ਉਹ ਚੀਜ਼ ਨਹੀਂ ਅੱਜ ਕੱਲ੍ਹ ਦੀ ਜਨਰੇਸ਼ਨ 'ਚ ਰਹੀ, ਨੌਜਵਾਨਾਂ 'ਚ ਨਹੀਂ ਰਹੀ।
ਉਹ ਮੇਰੇ ਨਾਲ ਉਹਦੇ ਨਾਲ ਮੇਰਾ ਮੱਤੇ ਨਹੀਂ ਮਿਲ ਰਹੀ।
ਹੂੰ
ਹੁਣ ਮੈਂ ਉੱਠਦਾ ਚਾਰ ਵਜੇ, ਮੇਰਾ ਚਾਹੇ ਨੀਂਦ ਮੇਰੀ ਪੂਰੀ ਹੋ ਗਈ, ਮੈਂ ਆ ਕੇ ਉਰੇ ਫੱਟੇ 'ਤੇ ਬਹਿ ਜਾਣਾ। ਮੇਰੀਆਂ ਦੋ ਮੱਝਾਂ ਰੱਖੀਆਂ ਹੋਈਆਂ ਨੇ, ਮੈਂ ਉਰੇ ਬੈਠਾ ਰਹਿਣਾ, ਰੱਬ ਦਾ ਨਾਂ ਲਈ ਜਾਂਦਾ, ਗੋਹਾ ਚੱਕਦਾ, ਮੈਸਾਂ ਬਾਹਰ ਬੰਨ੍ਹਤੀਆਂ। ਛੇ ਵਜੇ ਨੂੰ ਉਰੇ ਸਾਰੇ ਚਾਰ ਕਿਲੋਮੀਟਰ ਘੁੰਮ ਕੇ ਫੇਰ ਮੈਂ ਘਰੇ ਸੌਂ ਜਾਂਦਾ ਜਾ ਕੇ ਛੇ ਵਜੇ। ਫਿਰ ਥੋੜ੍ਹਾ ਜਿਹਾ ਭਜਨ ਕਰਕੇ ਨਹਾ ਧੋ ਕੇ ਕੰਮ 'ਤੇ ਲੰਘ ਜੀਦਾ।
ਹੂੰ
ਮਤਲਬ ਜੋ ਮੈਨੂੰ ਘਰਦਿਆਂ ਨੇ ਅੱਜ ਮੇਰੀ ਜ਼ਿੰਮੇਵਾਰੀ ਆ, ਮੈਂ ਉਹ ਤੋਂ ਬਾਹਰ ਨਹੀਂ ਹੈਗਾ।
ਬਾਪੂ ਜੀ, ਤੁਸੀਂ ਵੀ ਗਰੀਬੀ ਦੇਖੀ ਹੋਣੀ।
ਮੈਂ ਕਹਿੰਦਾ ਜੇ ਗਰੀਬੀ ਬਾਰੇ ਸੋਚਦਾ ਨਾ ਅੱਖਾਂ 'ਚ ਪਾਣੀ ਆ ਜਾਂਦਾ।
ਹੂੰ
ਆਹ ਜਿਹੜਾ ਇਹ ਸੂਟ ਆ, ਇਹ ਗਰਮੀ 'ਚ ਵੀ ਧੋ ਕੇ ਅਤੇ ਇਹਨੂੰ ਸਿਆਲ 'ਚ ਵੀ ਧੋ ਕੇ, ਜੇ ਬਾਹਲਾ ਕਰਨਾ ਕਿਸੇ ਦਾ ਸਵਾਟਰ ਦੇ ਤਾ ਬਸ ਇੱਥੇ ਕੁ ਤੱਕ, ਬਸ ਠੰਡ ਜਿਹੀ ਹਟ ਗਈ।
ਹੂੰ ਹੂੰ
ਕੋਟ ਤਾਂ ਮੈਂ ਹੁਣੇ ਲੱਗਿਆ ਪਾਉਣਾ, ਬਾਕੀ ਕੋਈ ਐਡੀ ਗੱਲ ਨਹੀਂ ਤੀ। ਪਲਾਸਟਿਕ ਦੇ ਬੂਟ, ਜਰਾਬਾਂ ਜਰੂਬਾਂ ਕੁਛ ਨਹੀਂ ਤੀ ਸਾਡੇ ਕੋਲੇ, ਉਹ ਵੀ ਦੋ ਤਿੰਨ ਕੁ ਮਹੀਨੇ ਪਾਉਂਦੇ ਤੇ ਅਸੀਂ।
ਪਹਿਲਾਂ ਦੇ ਟਾਈਮ 'ਚ ਨਾ ਨੂਨ ਨਾਲ ਰੋਟੀ ਖਾ ਲੈਂਦੇ ਸੀ, ਅੱਜ ਦੇ ਟਾਈਮ 'ਚ ਪਤਾ ਕੀ ਆ, ਅੱਜ ਕੱਲ੍ਹ ਨੂਨ ਨਾਲ ਰੋਟੀ ਨਹੀਂ, ਅੱਜ ਕੱਲ੍ਹ ਜੇ ਸਬਜ਼ੀ ਮਿਲੂਗੀ ਤਾਂ ਰੋਟੀ ਖਾਵਾਂਗੇ, ਨਹੀਂ ਤਾਂ ਕੋਈ ਗੱਲ ਨਹੀਂ, ਅਸੀਂ ਭੁੱਖੇ ਠੀਕ ਆ।
ਜਿਵੇਂ ਕਿ ਪਹਿਲਾਂ ਸੀਗਾ ਅਚਾਰ ਨਾਲ ਰੋਟੀ ਮਿੱਸੀਆਂ, ਕਿਉਂਕਿ ਅਸੀਂ ਕੰਮ ਕਰਦੇ ਤੇ ਹਰੇਕ ਘਰ 'ਚ ਡੰਗਰ ਤੇ ਦੁੱਧ ਪਾਣੀ ਤਾਂ ਹਰੇਕ ਦੇ ਤੀ, ਜੇ ਗਰੀਬ ਹੋਵੇ ਕਹਿੰਦੇ ਘਰੇ ਉਹਦੇ ਦੁੱਧ ਜ਼ਰੂਰ ਹੁੰਦਾ ਸੀ।
ਹੂੰ ਹੂੰ
ਅੱਜ ਤਾਂ ਤੁਹਾਨੂੰ ਪਤਾ ਹੀ ਆ ਫਿਰ ਪੰਜ ਰੁਪਈਏ ਡੈਰੀ ਤੋਂ ਫੜ ਲਿਓ, ਦਸ ਕੁ ਵਜੇ ਉੱਠ ਕੇ ਚਾਹ ਪੀਂਦੇ ਨੇ ਇਹ, ਅਤੇ ਫਿਰ ਇਹ ਬਾਥਰੂਮ 'ਚ ਵੜ ਜਾਂਦੇ ਨੇ, ਘੰਟਾ ਘੰਟਾ ਊਂ ਨਹੀਂ ਨਿਕਲਦੇ, ਅਤੇ ਮਤਲਬ ਗਿਆਰਾਂ ਕੁ ਵਜੇ ਇਹਨਾਂ ਦਾ ਮੂਡ ਬਣਦਾ ਜਾਣਾ, ਅਤੇ ਫਿਰ ਇਹ ਗਿਆਰਾਂ ਬਾਰਾਂ ਵਜੇ ਇਹ ਰਾਤ ਨੂੰ ਹੋ ਜਾਂਦਾ।
ਹੂੰ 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 ਹੂੰ
ਉਹ ਬੇਟੇ ਟਾਈਮ ਗਲਤ ਹੋ ਗਿਆ, ਉਹ ਸਿਸਟਮ ਹੀ ਗਲਤ ਹੋ ਗਿਆ।
ਇੱਕ ਚੀਜ਼ ਪੁੱਛਾਂ ਜੀ, ਤੁਹਾਡੀ ਦਾੜੀ ਚਿੱਟੀ ਹੋ ਗਈ, ਇਹ ਦਾੜੀ ਚਿੱਟੀ ਹੁੰਦੇ ਤੱਕ ਤੁਸੀਂ ਕੀ ਕੁਝ ਦੇਖ ਲਿਆ?
ਮਤਲਬ ਮੈਂ ਤੁਹਾਨੂੰ ਇਹ ਦੱਸ ਰਿਹਾ ਵੀ ਜਿਹੜਾ ਮੈਨੂੰ ਅੱਗੇ ਵਾਲਾ ਹੁਣ ਜ਼ਮਾਨਾ ਦਿਖ ਰਿਹਾ, ਖਤਰਨਾਕ ਦਿਖ ਰਿਹਾ। ਉਸ ਟਾਈਮ ਸਾਨੂੰ ਨਾ ਬਜ਼ੁਰਗ ਕਹਿੰਦੇ ਹੁੰਦੇ ਤੇ ਜਿਹੜੇ ਅਸੀਂ ਬੈਠਿਆ ਕਰਦੇ ਤੇ ਵੀ ਤੁਸੀਂ ਨਾ ਅੱਖਾਂ ਮੀਚ ਲਓਗੇ, ਤੁਸੀਂ ਦੇਖ ਨਹੀਂ ਪਾਓਗੇ, ਇੰਨੇ ਅਪਰਾਧ ਆ ਜਾਣਗੇ। ਉਹ ਆ ਰਹੇ ਨੇ ਅੱਜ, ਕਿਉਂਕਿ ਹੁਣ ਸਾਡੇ ਚਿੱਟਾ ਲਾਇਸੈਂਸ ਹੈ ਇਹ। ਮੰਨ ਲਓ ਵੀ ਤੁਸੀਂ ਆਪਦੀ ਆਦਤਾਂ ਤੋਂ ਹਟਦੇ ਨਹੀਂ, ਨੌਜਵਾਨ ਹੋ, ਉਹ ਕੀ ਕਰਦੇ ਨੇ ਸਾਰਾ, ਉਹ ਸਾਨੂੰ ਨਹੀਂ ਦੇਖ ਰਹੇ, ਉਹ ਉਹਨਾਂ ਨੂੰ ਕੁਛ ਨਹੀਂ ਦਿਖ ਰਿਹਾ। ਲੇਕਿਨ ਪਹਿਲਾਂ ਸ਼ਰਮ ਸੀਗੀ ਇਹ ਚੀਜ਼ ਦੀ, ਹੁਣ ਬੱਚਿਆਂ 'ਚ ਸ਼ਰਮ ਨਹੀਂ ਹੈਗੀ ਬਾਈ।
ਸ਼ਰਮ ਨਹੀਂ ਰਹੀ। ਕਹਿੰਦੇ ਕੁੜੀਆਂ 'ਚ ਹੁਣ ਸਿਰ ਦੀਆਂ ਚੁੰਨੀਆਂ ਵੀ ਨਹੀਂ ਰਹੀਆਂ।
ਯਾਰ ਉਹ ਤਾਂ ਦੂਰ ਦੀ ਗੱਲ ਆ, ਜਿਹੜੀ ਸਾਡੇ ਘਰੇ ਬੇਟੀਆਂ ਆ ਰਹੀਆਂ ਨੇ ਉਹਨਾਂ ਦੇ ਵੀ ਨਹੀਂ। ਕੋਈ ਵਿਆਹੀ ਹੋਈ ਪਤਾ ਨਹੀਂ ਲੱਗਦਾ ਸੀ। ਅੱਗੇ ਤਾਂ ਛੇ ਛੇ ਮਹੀਨੇ ਪਤਾ ਲੱਗਦਾ ਸੀ, ਚੂੜਾ ਪਾਇਆ ਹੋਇਆ ਸੀ, ਘੁੰਡ ਕੱਢਿਆ ਹੋਇਆ ਸੀ ਵੀ ਬਹੂ ਆ ਕਿਸੇ ਦੀ। ਮੰਨ ਲਓ ਵੀ ਸਾਲ ਵਾਂਗੂ ਤਾਂ ਉਦੋਂ ਉਹਦਾ ਕੋਈ ਅੰਗ ਪੈਰ ਕੋਈ ਦੇਖ ਹੀ ਨਹੀਂ ਸਕਦਾ ਸੀ ਵੀ ਇਹ ਬਹੂ ਆ।
ਹੂੰ
ਹੁਣ ਤਾਂ ਉਹ ਪਤਾ ਹੀ ਨਹੀਂ ਲੱਗਦਾ ਵੀ ਇਹ ਬਹੂ ਉਹਨਾਂ ਦੀ ਆਈ ਹੋਈ ਆ, ਵਿੱਚੇ ਖੜੇ ਰਹਿੰਦੇ ਨੇ। ਬਹੂ ਵਾਲੀ ਨਾ ਉਹਨਾਂ ਦੇ ਕੋਲ ਭਰਾਵਾ ਹੈ ਹੀ ਨਹੀਂ।
ਹੂੰ ਸੋ ਬਹੁਤ ਬਹੁਤ ਧੰਨਵਾਦ ਜੀ।
ਓਕੇ, ਮੈਂ ਇਹ ਵੀ ਮੈਸੇਜ ਕਹੂੰਗਾ ਵੀ ਇਹ ਜਿਹੜੇ ਬੱਚੇ ਨੇ, ਇੱਕ ਤਾਂ ਇਹ ਕਿਸੇ ਮਤਲਬ ਪਾਰਟੀਆਂ 'ਚ ਨਾ ਜਾਣ, ਜਿਵੇਂ ਗੈਂਗਸਟਰ ਜਾਂ ਉਵੇਂ।
ਹੂੰ
ਇਹ ਜਿਹੜਾ ਕਲਚਰ ਅੱਜ ਦਾ ਦੇਖ ਕੇ ਇਹ ਹਥਿਆਰ ਨਾ ਚੱਕਣਗੇ। ਤਾਂ ਇੱਕ ਇੱਕ ਬੱਚਾ ਹੁੰਦਾ, ਉਹਨੂੰ ਇਹ ਕਰਕੇ ਕਰਕੇ ਦੂਸਰੇ ਦੀ ਸਹਿ 'ਚ ਆ ਕੇ ਆਪਾਂ ਨੇ ਕੁੱਟਣਾ। ਉਹ ਹੁਣ ਇਹਨਾਂ ਨੇ ਦੇਖਿਆ ਤਾਂ ਨਹੀਂ ਪਿੱਛੇ ਕੌਣ ਆ ਕੌਣ ਨਹੀਂ, ਉਹਨਾਂ ਨੇ ਵੱਢਿਆ ਜਾਂਦਾ, ਫਲਾਣਾ ਕਰਤਾ।
ਹੁੱਲੜਬਾਜੀ ਚ ਹੈ ਨਾ ਵੀ ਕਰ ਦਿੰਦੇ ਆ।
ਉਹ ਉਹ ਮੈਂ ਇਹਨਾਂ ਦੀ ਬਹੁਤ ਗਲਤ ਨਲਾਇਕੀ ਸਮਝਦਾ ਇਹ ਚੀਜ਼ ਨੂੰ। ਹੁਣ ਇੱਕ ਹੋਰ ਵੀ ਦੱਸਦੇ ਹਾਂ ਅਸੀਂ, ਪਹਿਲਾਂ ਇਹ ਦੋ ਤਿੰਨ ਗੱਲਾਂ ਸਾਨੂੰ ਸਾਡੇ ਬਜ਼ੁਰਗ ਸਮਝਾਉਂਦੇ ਤੇ ਵੀ ਉਹ ਜੇ ਪੰਦਰਾਂ ਕਿਲੋਮੀਟਰ 'ਤੇ ਜੇ ਕਿਸੇ ਦੀ ਕੁੜੀ ਧੀ ਭੈਣ ਛੇੜੀ ਜਾਂਦੀ ਤੀ, ਉਹ ਕਹਿੰਦਾ ਸਾਡੀ ਗੁਆਂਢ ਦੀ ਕੁੜੀ ਦੀ ਭੈਣ ਚੋਦਾ ਤੈਨੇ ਇਹ ਕੰਮ ਕਰਿਆ, ਉਹ ਫਲਾਣਾ ਕਰਿਆ, ਇਸ ਤਰ੍ਹਾਂ ਕੁਛ। ਹੁਣ ਤਾਂ ਯਾਰ ਗੁਆਂਢੀਆਂ ਦੀ ਕੁੜੀ ਨੂੰ ਲੈ ਜਾਂਦੇ, ਨਾ ਅਸੀਂ ਉਹਨੂੰ ਹੁਣ ਬਹੂ ਕਹਿ ਸਕਦੇ, ਨਾ ਉਹਨੂੰ ਦਾਦੀ ਕਹਿ ਸਕਦੇ, ਕੀ ਕਹੀਏ ਬੋਲ।
ਹੂੰ
ਹੁਣ ਸਾਡੀ ਨੂੰਹ ਲੱਗਦੀ ਆ, ਹੁਣ ਬੇਟੀ ਕਹੀਏ, ਨਾਨਾ ਕਹੀਏ, ਦਾਦਕੇ ਕਹੀਏ, ਗੁਆਂਢੀਆਂ ਦੀ ਕੁੜੀ ਲੈ ਜਾਂਦੇ ਨੇ। ਇਹਨਾਂ ਦੀ ਇਹ ਵੀ ਹੱਥ ਬੰਨ੍ਹ ਕੇ ਬੇਨਤੀ ਹੈ, ਜੇ ਇੱਕ ਪਿੰਡ ਦਾ ਛੱਡਿਆ ਜਾਵੇ, ਇੱਕ ਪਿੰਡ ਛੱਡਿਆ ਜਾਵੇ, ਚੱਲ ਅਸੀਂ ਐਂ ਕਹਿ ਦਾਂਗੇ ਵੀ ਬਗਾਨੇ ਪਿੰਡ ਦੀ ਆ ਕੁੜੀ।
ਛੱਡਿਆ। ਹੂੰ
ਹੁਣ ਅਸੀਂ ਉਰੇ ਕੀ ਕਹੀਏ ਕੁੜੀ ਨੂੰ, ਦੱਸ ਮੈਨੂੰ।
ਸੋ ਬਹੁਤ ਬਹੁਤ ਧੰਨਵਾਦ ਜੀ।
ਇਸ ਤਰ੍ਹਾਂ ਜੇ ਤੁਸੀਂ ਲੈਕਚਰ ਸਾਰਿਆਂ ਨੂੰ ਦਿਖਾਓਗੇ ਨਾ, ਇਹਨਾਂ ਦੇ ਕੰਟਰੋਲ ਹੋ ਜਾਊਗਾ।
ਜੀ।
ਇਹਨਾਂ ਨੂੰ ਕਹੋ ਮੱਝਾਂ ਰੱਖੋ, ਇਹਨਾਂ ਦੇ ਆਟੋਮੈਟਿਕ ਇਹਨੇ ਕੰਮ 'ਚ ਸੁਰਤੀ ਹੋ ਜਾਊ। ਜੀਪਾਂ 'ਚ ਇਹ ਕਾਲਜਾਂ ਦੇ ਮੂਹਰੇ ਗੱਲਾਂ ਨਾ ਅਰ ਗੇੜੀਆਂ ਨਾ ਮਾਰਨ।
ਲੈ ਕੇ ਸੋ ਹੁਣ ਗੱਲਬਾਤ ਕਰਾਉਂਦੇ ਹਾਂ ਹਨਾ, ਬਾਈ ਹਣੀ ਮਿਲੇ ਸੀਗੇ ਸਾਨੂੰ ਪਿੰਡ 'ਚ। ਤੇ ਕੀ ਹਾਲ ਹੈ ਬਾਈ?
ਵਧੀਆ ਵੀਰੇ ਵਧੀਆ, ਐਨ ਵਧੀਆ, ਤੁਸੀਂ ਦੱਸੋ?
ਅੱਛਾ ਬਾਈ, ਗੱਲਬਾਤ ਕਰੀਏ ਹਨਾ, ਥਾਰ ਨਵੀਂ ਨਵੀਂ ਕਢਾਈ ਲੱਗਦੀ ਆ।
ਹਾਂਜੀ ਵੀਰੇ, ਹਜੇ ਪੰਜ ਛੇ ਪੰਜ ਦਿਨ ਹੋਏ ਨੇ ਜੀ।
ਹਾਂ,
ਬਸ ਨਵੀਂ ਨਵੀਂ ਕਢਾਈ ਹੈ ਜੀ, ਸ਼ੌਂਕ ਦੇ ਤੌਰ ਤੇ, ਸ਼ੌਂਕੀ ਤੌਰ ਤੇ।
ਪਿੰਡ ਪਿੰਡ ਤੋਂ ਬਾਹਰ ਗੇੜੇ ਗੂੜੇ ਮਾਰਨ ਜਾਂਦੇ ਹੋ?
ਗੇੜੇ ਤਾਂ ਵੀਰੇ ਰੋਜ਼ ਹੀ ਜਾਂਦੇ ਆ, ਗੇੜੇ ਤੇ ਤਾਂ ਹੈਗੇ ਆ ਅਸੀਂ, ਹੋਰ ਕਰਨੇ ਕੀ ਆ, ਕੰਮ ਹੈ ਹੀ ਨਹੀਂ ਹੋਰ ਸਾਨੂੰ ਕੋਈ। ਗੇੜੇ ਗੇੜੇ ਵੀਰੇ ਕਦੀ ਵਾਈਪੀਐਸ ਲੀਲਾ ਭਵਨ, ਕਦੀ ਚੰਡੀਗੜ੍ਹ, ਮੋਹਾਲੀ, ਬਸ।
ਕਿੱਥੇ ਆਉਂਦੇ ਹੋ ਗੇੜੇ ਮਾਰਨ? ਵਾਈਪੀਐਸ ਗੇੜੇ ਮਾਰ ਕੇ ਮਿਲਦਾ ਹੀ ਆ?
ਨਜ਼ਾਰੇ।
ਕਿਸ ਚੀਜ਼ ਦੇ?
ਨਜ਼ਾਰੇ ਤਾਂ ਵੀਰੇ ਬਹੁਤ ਤਰ੍ਹਾਂ ਦੇ ਮਿਲਦੇ ਨੇ, ਹੁਣ ਕੀ ਕੀ ਦੱਸੀਏ ਤੁਹਾਨੂੰ।
ਆ ਸਹੇਲੀ ਸੁਲੀ ਰਹੀ ਆ?
ਸਹੇਲੀ ਨਾ, ਸਹੇਲੀਆਂ ਦੇ ਕੰਮਾਂ ਤੋਂ ਵੀਰੇ ਬਹੁਤ ਦੂਰ ਆ ਅਸੀਂ।
ਕਿਉਂ, ਕਹਿੰਦੇ ਗੱਡੀ ਦੇਖ ਕੇ ਸਹੇਲੀ ਤਾਂ ਆ ਹੀ ਜਾਂਦੀ ਆ।
ਗੱਡੀਆਂ ਦੇਖ ਕੇ ਤਾਂ ਆਉਂਦੀ ਨੇ, ਤਾਂ ਹੀ ਤਾਂ ਬਣਾਉਂਦੇ ਨਹੀਂ।
ਤਾਂ ਹੀ ਨਹੀਂ ਬਣਾ,
ਜਿਹੜੀ ਦਿਲ ਦੇਖ ਕੇ ਆਏਗੀ ਉਹਨੂੰ ਬਣਾਵਾਂਗੇ।
ਉਹਨੂੰ ਬਣਾਵਾਂਗੇ।
ਹਾਂਜੀ।
ਕਦੇ ਬ- ਵੈਸੇ ਸੋਚਿਆ ਵੀ ਹਾਂ ਸਹੇਲੀ ਹੋਣੀ ਚਾਹੀਦੀ ਹੈ, ਕਿਉਂਕਿ ਹ- ਯਾਰ ਦੋਸਤ ਦੀ ਤਾਂ ਹੁੰਦੀ ਹੋਏਗੀ, ਨਾਲ ਬੈਠੇ ਯਾਰ ਦੀ ਹੋਏਗੀ।
ਇਹਦੀ ਤਾਂ ਬਹੁਤ ਨੇ, ਇੱਕ ਥੋੜੀ ਹੈ ਇਹਦੀ, ਇਹਦਾ ਚਾਰ ਪੰਜ ਚੱਕੀ ਫਿਰਦਾ, ਇਹਦਾ ਟਾਈਮ ਨਹੀਂ ਮਿਲਦਾ ਗੱਲ ਕਰਨ ਦਾ, ਕੱਲੀ ਕੱਲੀ ਨੂੰ ਟਾਈਮ ਬੰਨਿਆ ਹੋਇਆ ਇਹਨੇ।
ਕੱਲੀ ਕੱਲੀ ਨੂੰ।
ਹੋਰ
ਤੇ ਤੇ ਤੈਨੂੰ ਨਹੀਂ ਔਖਾ ਹੁੰਦਾ ਵੀ ਹਾਂ ਟਾਈਮ ਇਹ ਬੰਦਾ ਹੈ, ਮੈਨੂੰ ਐ ਬਹਿਣਾ ਪੈਂਦਾ?
ਆਪਾਂ ਅੱਖਾਂ ਸੇਕ ਲਈਦੀਆਂ ਨੇ ਬਸ, ਆਪਣੇ ਲਈ ਓਨਾ ਹੀ ਬਹੁਤ ਹੈ।
ਉਹ ਨਹੀਂ ਬਹੁਤ ਹੈ।
ਬਸ।
ਅੱਛਾ ਬਾਈ, ਕਦੇ ਸੋਚਿਆ ਵੀ ਬੇਬੇ ਬਾਪੂ ਨੂੰ ਕੋਈ ਐਸ਼ ਕਰਾਣੀ ਹੋਵੇ?
ਬੇਬੇ ਬਾਪੂ ਨੂੰ ਵੀਰੇ ਕਰਾਉਣੀ ਆ, ਹੁਣ ਲਾਈ ਹੋਈ ਆ ਬਾਹਰਲੀ ਫੈਨ, ਉਹਨਾਂ ਚਿਰ ਬੜੇ ਭਾਈ ਦੇ ਸਿਰ ਤੇ ਐਸ਼ ਕਰ ਰਹੇ ਅਸੀਂ।
ਹੂੰ।
ਬੜਾ ਭਾਈ ਬਾਹਰ ਆ, ਉਹ ਐਸ਼ ਕਰਾਂਦਾ ਸਾਨੂੰ। ਬਸ।
ਵੱਡੇ ਭਾਈ ਨਾਲ ਕਿੰਨਾ ਪਿਆਰ ਹੈ?
ਬਹੁਤ ਜ਼ਿਆਦਾ ਵੀਰੇ, ਵੱਡੇ ਭਾਈ ਨਾਲ ਤਾਂ ਬਹੁਤ ਜ਼ਿਆਦਾ ਪਿਆਰ ਆ।
ਹੂੰ।
ਆਹ ਦੇਖੋ ਟੈਟੂ ਕਰਾਇਆ ਉਹਦੇ ਨਾਂ ਦਾ।
ਉਹਦੇ ਨਾਲ।
ਹੂੰ।
ਅੱਛਾ ਬਾਈ, ਗੱਲਬਾਤ ਕਰੀਏ ਹੈਨਾ ਵੀ ਜਦੋਂ ਤੁਸੀਂ ਬਾਹਰ ਜਾਣ ਦੀ ਸੋਚ ਰਹੇ ਹੋ, ਸੋਚਦਾ ਵੀ ਬਾਹਰ ਜਾ ਕੇ ਯਾਰ ਪਿੰਡ ਮੁੜਨਾ ਬੜਾ ਔਖਾ ਹੋਏਗਾ?
ਉਹ ਤਾਂ ਹੈ ਵੀਰੇ, ਪਰ ਹੁਣ ਕੀ ਕਰੀਏ, ਕੰਮ ਕਾਰ ਤਾਂ ਕਰਨੇ ਹੀ ਹੁੰਦੇ ਨੇ ਸਾਰਿਆਂ ਨੇ, ਹੁਣ ਵਿਹਲੇ ਤਾਂ ਰਹਿ ਨਹੀਂ ਸਕਦੇ, ਵਿਹਲੇ ਦੇ ਸਿਰ ਤੇ ਰੋਟੀ ਥੋੜੀ ਚੱਲਦੀ ਆ।
ਹੂੰ। ਤੁਸੀਂ ਕਹੇ ਨਾ ਹੁਣ ਵੀ ਵਿਹਲੇ ਹੀ ਹੋ, ਫਿਰ ਵਿਹਲੇ ਦੇ ਸਿਰ ਤੇ ਕਿਵੇਂ ਚਲਾਈ ਜਾਂਦੇ ਹੋ?
ਜਿੰਨਾ ਚਿਰ ਵਿਹਲੇ ਉਹਨਾਂ ਚਿਰ ਤਾਂ ਭਾਈ ਦੇ ਸਿਰ ਤੇ ਨਜ਼ਾਰੇ ਲੈਣੇ ਨੇ, ਪਰ ਅੱਗੇ ਜਾ ਕੇ ਫਿਰ ਆਪ ਵੀ ਤਾਂ ਵਿਆਹ ਵੀ ਕਰਾਉਣਾ, ਫਿਰ ਨਿਆਣਿਆਂ ਨੂੰ ਆਪ ਹੀ ਪਾਲਣਾ ਪੈਣਾ ਆਪਣਿਆਂ ਨੂੰ।
ਹਾਂ। ਬਾਈ, ਦੇਖਦਾ ਵੀ ਭਰਾ ਹੁਣ ਮੰਮੀ ਡੈਡੀ ਕੋਲ ਨਹੀਂ ਆ ਸਕਦਾ ਹੈਨਾ ਹਲੇ, ਕਿ ਬਾਹਰੋਂ ਕਮਾਈ ਕਰੀ ਜਾਂਦਾ, ਵੀ ਹੁਣ ਕਿੰਨਾ ਔਖਾ ਹੋ ਰਿਹਾ ਵੀ ਮੰਮੀ ਡੈਡੀ ਵੀ ਉਹਨੂੰ ਦੇਖਣ ਨੂੰ ਤਰਸਦੇ ਹੋਣੇ।
ਇਹਦੇ ਤਾਂ ਵੀਰੇ ਸਾਰੇ ਘਰ ਦੀ ਬਾਹਰ ਨੇ, ਮੈਂ ਹੀ ਇਕੱਲਾ ਹੋ ਰਿਹਾ।
ਘਰ ਇਹਦੇ ਹੀ ਬਣ ਫਿਰ ਤੇ ਫਿਰ ਤੈਨੂੰ ਦੇਖਣ ਨੂੰ ਤਰਸਦੇ ਹੋਣੇ।
ਹੋਰ ਮੈਨੂੰ ਵੇਖਣ ਤਰਸਦੇ ਨੇ ਬਸ, ਮੇਰਾ ਵੀ ਬਾਹਰਲਾ ਹੁਣ ਬਣ ਚੱਲਿਆ, ਫਿਰ ਆਪਾਂ ਵੀ ਉੱਡ ਜਾਣਾ ਇੱਥੋਂ।
ਆਪਾਂ ਵੀ ਉੱਡ ਜਾਣਾ।
ਹੋਰ Thank you ਵੀਰੇ, ਓਕੇ ਜੀ।
ਸੋ ਬਹੁਤ ਬਹੁਤ ਧੰਨਵਾਦ ਵੀਰੇ। ਆਵਾਂਗੇ ਤੁਹਾਨੂੰ Pindo Pind ਸ਼ੋਅ 'ਚ, ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।